ਛੇ ਸੌ ਵੋਟ ਆ ਸਾਡੀ, ਇਹ ਅਸੀਂ ਕਿਸੇ ਨੂੰ ਵੋਟ ਨਾ ਐਮਪੀ ਨੂੰ ਪਾਈਏ, ਨਾ ਐਮਐਲਏ ਨੂੰ ਪਾਈਏ, ਨਾ ਅਸੀਂ ਸੀਐਮ ਦੀ ਵੋਟ ਪਾਈਏ ਜੀ।
ਮਤਲਬ ਤੁਹਾਡੇ ਜਿਹੜੇ ਘਰ ਹੈ ਪੂਰਨ ਤੌਰ ਤੇ ਸਾਰਿਆਂ ਵੱਲੋਂ ਬਾਈਕਾਟ ਕੀਤਾ?
ਸਾਰੇ ਵੱਲੋਂ ਬਾਈਕਾਟ ਆ ਜੀ। ਇੱਕ ਮੰਨ ਲਓ ਅਲਟਰਨੇਟਰ ਆ ਜਿਹੜਾ ਲਿਖਿਆ ਹੋਇਆ ਤੁਸੀਂ ਵੈਸੇ ਦਿਖਾਈ ਦਿੱਤਾ ਜੀ, ਪਰ ਇਹਦੇ ਅਸੀਂ ਮੰਨ ਲਓ ਅਟਲ ਰਵਾਂਗੇ, ਆਪਦੇ ਫੈਸਲੇ ਤੋਂ ਨਹੀਂ ਹਿਲਦੇ ਜੀ।
ਸਾਨੂੰ ਪੂਰੀ ਉਮੀਦ ਸੀਗੀ ਵੀ ਹੁਣ ਮੰਨ ਲਾ ਵੀ ਆਮ ਆਮ ਪਾਰਟੀ ਬਹੁਤ ਚੰਗੀ ਸਰਕਾਰ ਆ, ਇਹ ਸਾਈਡ ਵਾਲੀ ਸਰਕਾਰ ਆ, ਠੀਕ ਹੈ, ਸਾਨੂੰ ਉਮੀਦ ਸੀਗੀ, ਪਰ ਸਾਡੀ ਉਮੀਦਾਂ ਤੇ ਪਾਣੀ ਫਿਰ ਗਿਆ ਪੂਰੀ ਤਰ੍ਹਾਂ ਤੇ। ਅਸੀਂ ਵੋਟਾਂ ਦਾ ਪੂਰੀ ਤਰ੍ਹਾਂ ਬਾਈਕਾਟ ਕਰਦੇ ਹਾਂ। ਸਾਡੇ ਵਾਸਤੇ ਕੋਈ ਬੰਦਾ ਇੱਥੇ ਵ- ਵੋਟ ਲੈਣ ਨਾ ਆਵੇ, ਅਸੀਂ ਪੂਰੀ ਤਰ੍ਹਾਂ ਉਹਨੂੰ ਫੈਟਾਂਗੇ ਤੇ ਅਸੀਂ ਬਾੜ ਦੇ ਮੂਹਰੇ ਵੀ ਇੱਕ ਡਾਂਗ ਰੱਖਣੀ ਆ। ਬੰਦਾ ਕੋਈ ਵੋਟਰ ਲੈਣ ਆਊਗਾ ਬਸ ਉਹਦਾ ਕੋਈ ਇੱਕ ਇੱਕ ਇੰਜਾਮ ਬਸ ਉਹਦਾ ਡਾ- ਡੇਰਾ ਹੀ ਹੈ ਜੀ।
ਵੋਟ ਪਾਉਣੀ ਵੀ ਨਹੀਂ ਤੁਸੀਂ, ਕਿਸੇ ਨੇ ਵੀ ਨਹੀਂ ਪਾਉਣੀ?
ਨਹੀਂ, ਕਿਸੇ ਨੇ ਵੋਟ ਕਿਸੇ ਨੇ ਵੋਟ ਨਹੀਂ ਪਾਉਣੀ ਜੀ।
ਪਾਉਣੀ ਨਹੀਂ ਵੋਟ ਜੀ ਕਿਸੇ ਨੇ? ਨਹੀਂ ਪਾਉਣੀ। ਦਿਓਗੇ ਮਾਤਾ ਵੋਟ?
ਨਹੀਂ ਦਿੰਦੇ ਜੀ, ਡਾਂਗ ਖਿੱਚਾਂਗੇ, ਕਿਸੇ ਨੂੰ ਵੋਟ ਨਹੀਂ ਪਾਉਂਦੇ ਅਸੀਂ।
ਜਦੋਂ ਸਾਡੀ ਪੰਚਾਇਤ ਜਿੱਤੀ ਹੈ, ਅੱਜ ਤਾਈਂ ਮੈਥੋਂ ਸਾਈਨ ਹੀ ਕਰਾਈ ਗਏ ਆ ਵੀ ਤੇਰੀ ਆਹ ਗਲੀ ਬਣਾਉਣੇ ਆ, ਆਹ ਨਾਲੀਆਂ ਬਣਾਉਣੇ ਆ, ਤੇਰਾ ਆਹ ਨਾਲੀਆਂ ਬਣਾਉਣਾ। ਅੱਜ ਤੱਕ ਪੰਚਾਇਤ ਸਾਡੀ ਝਾੜੂ ਵਾਲੀ ਕਿਲੋ ਸੀਮੈਂਟ ਦੀ ਵੀ ਸਹੁੰ ਪਾ ਦੇ, ਅਸੀਂ ਸਿਰ ਮੱਥੇ ਉਹਨਾਂ ਦੇ ਮੰਨਾਂਗੇ, ਇੱਕ ਕਿਲੋ ਸੀਮੈਂਟ ਵੀ ਸਾਡੀ ਬਸਤੀ ਦੇ ਵਿੱਚ।
ਠੀਕ ਹੈ,
ਕੁ ਲੋਕ ਤਾਂ ਐਦਾਂ ਵੀ ਸੁਣਨ ਚ ਆਇਆ ਵੀ ਕਹਿੰਦੇ ਤਾਂ ਭੇਡਾਂਗੇ, ਪੈਸੇ ਦਿਓ, ਭੇਡਾਂ ਨੂੰ ਕਿੱਧਰ ਮਰਜ਼ੀ ਹੱਕ ਲਓ।
ਤੁਹਾਡੇ ਪੋਸਟਰ ਤੇ ਵੀ ਲਿਖਿਆ ਵੀ ਸ਼ਰਾਬ ਵੱਟੇ ਵੋਟਾਂ ਪਾਉਣ ਵਾਲੇ।
ਅਸੀਂ ਹੁਣ ਇਹਨਾਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਭੇਡਾਂ ਨਹੀਂ ਹੈਗੇ, ਭੇਡਾਂ ਤੁਸੀਂ ਲੋਕ ਹੋ। ਅਸੀਂ ਤੁਹਾਨੂੰ ਘੇਰਾਂਗੇ, ਤੁਸੀਂ ਇੱਥੇ ਵੜ ਕੇ ਦਿਖਾਓ। ਅਸੀਂ ਹੁਣ ਪੋਸਟਰ ਦੇ ਵਿੱਚ ਸਾਫ਼ ਸਾਫ਼ ਸ਼ਬਦਾਂ ਦੇ ਵਿੱਚ ਲਿਖਾਇਆ ਹੋਇਆ ਹੈ, ਚੌਦਾਂ ਤਰੀਕ ਨੂੰ ਡਾਂਗ ਤੇ ਡੇਰਾ ਰੱਖਾਂਗੇ।
ਤੇ ਝਾੜੂ ਵਾਲੀ ਪਾਰਟੀ ਨੂੰ ਅਸੀਂ ਮੰਗ ਪੱਤਰ ਜਿਹੜੇ ਸਾਡੇ ਦਿੱਤੇ, ਇਹੋ ਜਿਹਾ ਕੋਈ ਮੁਲਾਜ਼ਮ ਨਹੀਂ ਆਪਣੇ ਬਠਿੰਡੇ ਏਰੀਏ ਦਾ ਜਿਹੜਾ ਸਾਡੇ ਮੰਗ ਪੱਤਰ ਨਹੀਂ ਗਏ। ਪਹਿਲਾਂ ਅੱਜ ਮੰਗ ਪੱਤਰ ਦਿੱਤਾ ਸਰਪੰਚ ਸਾਹਿਬ ਨੂੰ, ਤੇ ਸਰਪੰਚ ਨੇ ਹਾਲ ਤਾਈਂ ਸਾਡੇ ਵਾਸਤੇ ਕੋਈ ਵੀ ਆ ਕੇ ਇੱਥੇ ਸਾਡੇ ਸਿਰ ਤੇ ਹੱਥ ਨਹੀਂ ਰੱਖਿਆ ਵੀ ਯਾਰ ਮੇਰੀ ਜ਼ਿੰਮੇਵਾਰੀ ਹੈ ਵੀ ਮੈਂ ਭਾਈ ਤੁਹਾਡਾ ਹਾਲਾ ਪਾਣੀ ਦਾ ਹੱਲ ਕਰੂੰਗਾ। ਉਹ ਤਾਂ ਸਗੋਂ ਇਹ ਗੱਲ ਕਹਿ ਰਹੇ ਆ, ਪਾਈਪਾਂ ਪੈ ਜਾਣ ਦਿਓ ਜੀ, ਬਾਅਦ ਚ ਵੇਖਾਂਗੇ। ਦੱਸੋ ਜੀ ਬਾਅਦ ਚ ਕੀ ਵੇਖੂਗਾ?
ਦੋ ਸੌ ਘਰ ਹੈਗਾ, ਇਹ ਵਾਰਡ ਨੰਬਰ ਇੱਕ ਚਿੜੀਆ ਬਸਤੀ ਹੈਗਾ। ਇਹਦੇ ਨਾਲ ਵਿਤਕਰਾ ਐਦਾਂ ਕੀਤਾ ਜਾ ਰਿਹਾ ਕਿ ਜਿਵੇਂ ਇਹ ਭਾਰਤ ਦੇ ਵਾਸੀ ਨਹੀਂ ਹੈਗੇ। ਵੋਟਾਂ ਤੋਂ ਬਾਅਦ ਮਤਲਬ ਇਹਨਾਂ ਦੀਆਂ ਅਰਜ਼ੀਆਂ ਦਰਖਾਸਤਾਂ ਫਾਈਲਾਂ 'ਚ ਦੱਬ ਕੇ ਰਹਿ ਜਾਂਦੀਆਂ।
ਹੁਣ ਵੋਟਾਂ ਲੈ ਲੈਂਦੇ, ਸਾਡਾ ਕੋਈ ਮਸਲਾ ਹੱਲ ਨਹੀਂ ਕਰਦੇ। ਜਿਹੜੇ ਸਾਡੇ ਪੋਤੇ ਆ, ਪੁੱਤ ਆ, ਉਹ ਕੀ ਕਰਨਗੇ? ਜੇ ਹੁਣ ਇੱਥੇ ਮੀਂਹ ਪੈ ਗਿਆ ਤੇ ਬੱਚੇ ਡੁੱਬਣਗੇ ਹੀ ਸਾਡੇ।
ਸਕੂਲ ਸਾਡਾ ਬਣਿਆ ਚਿੜੀਆ ਬਸਤੀ ਦੇ ਨਾਮ ਤੇ ਬਣਿਆਗਾ, ਉਹ ਪਿੰਡ ਵਿੱਚ ਬਣਾਇਆ ਗਿਆ, ਇੱਥੇ ਕਿਉਂ ਨਹੀਂ ਬਣਾਇਆ ਗਿਆ? ਸਾਡੇ ਬੱਚੇ ਡੇਢ ਕਿਲੋਮੀਟਰ ਬਾੜ ਤੁਰ ਕੇ ਜਾਂਦੇ ਆ। ਦੋਨੋਂ ਪਾਸੇ ਜਿਹੜੀ ਸੜਕ ਲੱਗਦੀ ਆ ਸਾਡੀ ਬਸਤੀ ਨੂੰ, ਦੋਨਾਂ ਪਾਸਿਓਂ ਟੁੱਟੀ ਹੋਈ ਆ। ਬੱਚੇ ਸਾਡੇ ਬਿਲਕੁਲ ਵੀ ਪੂਰੇ ਗਾਰੇ ਦੇ ਵਿੱਚ ਦੀ ਲੰਘ ਕੇ ਜਾਂਦੇ ਆ ਜੀ।
ਜਦੋਂ ਦਾ ਸਾਡਾ ਸਰਪੰਚ ਬਣਿਆ ਉਦੋਂ ਤੋਂ ਇੱਕ ਚਮਚ ਸੀਮੈਂਟ ਦਾ ਨਹੀਂ ਇੱਥੇ ਲਾਇਆ ਗਿਆ ਜੀ। ਠੀਕ ਹੈ ਜੀ। ਰਹਿੰਦਾ ਖੁੰਦਾ ਸਾਨੂੰ ਰੋਜ਼ ਨਵੇਂ ਤੋਂ ਨਵਾਂ ਇੱਥੇ ਮਸਲਾ ਖੜਾ ਕਰ ਦਿੰਦੇ ਆ ਜੀ। ਸਾਡੇ ਲੋਕ ਡੇਲੀ ਕਮਾ ਕੇ ਡੇਲੀ ਖਾਣ ਵਾਲੇ ਆ ਨਿੱਤ, ਪਰ ਇਹਨਾਂ ਨੂੰ ਮਤਲਬ ਕੰਮ ਛੱਡ ਕੇ ਧਰਨੇ ਕਰਨੇ ਪੈਂਦੇ ਆ, ਮੁਜ਼ਾਹਰੇ ਕਰਨੇ ਪੈਂਦੇ ਆ।
ਵੀ ਮੰਨ ਲਓ ਜਿਹੜੀ ਮੌਜੂਦਾ ਸਰਕਾਰ ਨੇ ਤਾਂ ਕੁਛ ਸਾਡਾ ਕਰਿਆ ਨਹੀਂ, ਨਾ ਐਮਐਲਏ ਨੇ ਕਰਿਆ, ਜਿਹੜਾ ਇਹਨਾਂ ਨੇ ਸਰਪੰਚ ਝਾੜੂ ਉਠਾਤਾ ਵੀ ਉਹ ਸਾਡਾ ਕੀ ਹੱਲ ਕਰੂ ਜਦੋਂ ਐਮਐਲਏ ਨਹੀਂ ਕਰ ਸਕੇ। ਉਹੀ ਵਿਰੋਧਤਾ ਦੀ ਮੰਨ ਲਓ ਹਜੇ ਤੱਕ ਸਾਡੇ ਨਾਲ ਖਾਰ ਕੱਢੀ ਜਾ ਰਹੀ, ਸਾਡਾ ਕੋਈ ਮਸਲਾ ਨਹੀਂ ਹੱਲ ਹੋ ਰਿਹਾ ਇੱਥੇ। ਹੁਣ ਵੀ ਸਾਨੂੰ ਕਹਿੰਦੇ ਆ ਵੀ ਤੁਸੀਂ ਵੋਟਾਂ ਪਾਓ, ਤੁਹਾਡਾ ਹੱਲ ਕਰ ਦਾਂਗੇ, ਪਰ ਅਸੀਂ ਹੁਣ ਨਹੀਂ ਵੋਟਾਂ ਨਹੀਂ ਪਾਉਂਦੇ ਜੀ। ਜੇ ਸਾਡਾ ਹੁਣ ਵੀ ਨਾ ਹੱਲ ਹੋਇਆ ਤਾਂ ਆਉਣ ਵਾਲੇ ਜਿਹੜੀਆਂ ਮੁੱਖ ਮੰਤਰੀਆਂ ਵੋਟਾਂ ਆਉਣਗੀਆਂ, ਅਸੀਂ ਉਹਦਾ ਹੀ ਬਾਈਕਾਟ ਕਰਾਂਗੇ।
ਇੱਥੋਂ ਦੇ ਜਿਹੜੇ ਲੋਕ ਹੈਗੇ ਆ, ਕੁਛ ਕੁ ਲੋਕ ਸ਼ਰਾਰਤੀ ਇਦਾਂ ਦੇ ਹੈਗੇ ਆ, ਉਹ ਇਹਨੂੰ ਇੱਕ ਚੰਦ ਭਾਨ ਟੂ ਬਣਾਉਣਾ ਚਾਹੁੰਦੇ ਆ। ਤੁਸੀਂ ਸਭ ਨੂੰ ਪਤਾ ਹੀ ਹੈ ਕਿ ਚੰਦ ਭਾਨ ਦੇ ਵਿੱਚ ਕਿੰਨਾ ਕਲੇਸ਼ ਹੋਇਆ ਸੀ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਪਿੰਡ ਨਈਆਂ ਵਾਲਾ ਖੜੇ ਹਾਂ, ਹਲਕਾ ਭੁੱਚੋ ਦੇ ਵਿੱਚ ਪੈਂਦਾ ਇਹ ਪਿੰਡ ਆ। ਉੱਥੋਂ ਦੀ ਇੱਕ ਬਸਤੀ ਹੈ ਚਿੜੀਆ ਸਿੰਘ ਬਸਤੀ। ਉੱਥੋਂ ਦੀਆਂ ਤਸਵੀਰਾਂ ਦਿਖਾ ਦਿੰਦੇ ਆ ਕਿ ਜਿਹੜਾ ਪੂਰੇ ਦਾ ਪੂਰੀ ਬਸਤੀ ਹੈ ਉਹ ਇਕੱਠੀ ਹੋਈ ਹੈ। ਉਹਦਾ ਕਾਰਨ ਕੀ ਹੈ? ਉਹਨਾਂ ਨੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਜੋ ਚੋਣਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਦਾ ਬਾਈਕਾਟ ਕੀਤਾ ਗਿਆ। ਤਮਾਮ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਚੋਣਾਂ ਦਾ ਬਾਈਕਾਟ ਕੀਤਾ ਹੋਇਆ। ਗੱਲਬਾਤ ਕਰਦੇ ਆ ਕਿ ਪੂਰਾ ਮਾਮਲਾ ਕੀ ਹੈ, ਕਿਉਂ ਜਿਹੜਾ ਬਾਈਕਾਟ ਕਰਨਾ ਪਿਆ। ਹੱਥ ਦੇ ਵਿੱਚ ਬੈਨਰ ਫੜਿਆ ਦੇਖ ਸਕਦੇ ਹੋ ਕਿ ਜਿਹਦੇ ਉੱਪਰ ਸਖਤ ਚੇਤਾਵਨੀ ਲਿਖੀ ਹੋਈ ਹੈ ਕਿ ਕਿਸੇ ਵੀ ਪਾਰਟੀ ਦਾ ਕੋਈ ਵੀ ਵਰਕਰ ਜਾਂ ਨੁਮਾਇੰਦਾ ਵੋਟ ਲੈਣ ਲਈ ਪ੍ਰਚਾਰ ਕਰਨ ਨਾ ਆਵੇ। ਤਾਂ ਅਜਿਹੇ ਕਿਹੜੇ ਕਾਰਨ ਨੇ ਜਿਨ੍ਹਾਂ ਨੂੰ ਲੈ ਕੇ ਇਸ ਬਸਤੀ ਦੇ ਵੱਲੋਂ ਤਮਾਮ ਜਿਹੜੇ ਸਾਰੇ ਲੋਕ ਇਕੱਠੇ ਹੋਏ ਆ ਤੇ ਬਾਈਕਾਟ ਕੀਤਾ ਗਿਆ? ਗੱਲਬਾਤ ਕਰਦੇ ਆ ਇਹਨਾਂ ਲੋਕਾਂ ਦੇ ਨਾਲ। ਸਭ ਤੋਂ ਪਹਿਲਾਂ ਬਾਪੂ ਜੀ, ਕੀ ਕਾਰਨ ਹੈ ਤੁਸੀਂ ਇੱਕ ਬੈਨਰ ਹੱਥ ਦੇ ਵਿੱਚ ਅਸੀਂ ਦੇਖ ਰਹੇ ਜਿਹਦੇ ਉੱਤੇ ਚੇਤਾਵਨੀ ਲਿਖੀ ਹੈ ਕਿ ਕੋਈ ਵੀ ਪਾਰਟੀ ਦਾ ਕੋਈ ਵੀ ਵਰਕਰ ਸਾਡੇ ਬਸਤੀ ਵਿੱਚ ਨਾ ਆਵੇ, ਸਾਡੇ ਨਗਰ ਦੇ ਵਿੱਚ ਨਾ ਆਵੇ। ਕੀ ਕਾਰਨ ਹੈ, ਕਿਉਂ ਬਾਈਕਾਟ ਕਰਨਾ ਪੈਣਾ ਚੋਣਾਂ ਦਾ?
ਸਾਡਾ ਬਾਈਕਾਟ ਇਸ ਮਸਲਾ ਜੀ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋ ਰਿਹਾ।
ਜੀ ਹੂੰ
ਧੋਖਾ ਸਾਡਾ ਮਾੜਾ ਮੋਟਾ ਨਹੀਂ, ਬਹੁਤ ਜ਼ਿਆਦਾ ਹੀ ਹੋ ਰਿਹਾ।
ਜੀ
ਪਹਿਲੀ ਗੱਲ ਤਾਂ ਜਦੋਂ ਸਾਡੀ ਪੰਚਾਇਤ ਜਿੱਤੀ ਹੈ, ਅੱਜ ਤਾਈਂ ਮੈਥੋਂ ਸਾਈਨ ਹੀ ਕਰਾਈ ਗਏ ਹੈ ਵੀ ਤੇਰੀ ਆਹ ਗਲੀ ਬਣਾਉਣੇ ਆ, ਆਹ ਨਾਲੀਆਂ ਬਣਾਉਣੇ ਆ, ਤੇਰਾ ਆਹ ਨਾਲੀਆਂ ਬਣਾਉਣਾ। ਅੱਜ ਤੱਕ ਪੰਚਾਇਤ ਸਾਡੀ ਝਾੜੂ ਵਾਲੀ ਕਿਲੋ ਸੀਮੈਂਟ ਦੀ ਵੀ ਸਹੁੰ ਪਾ ਦੇ, ਅਸੀਂ ਸਿਰ ਮੱਥੇ ਉਹਨਾਂ ਦੇ ਮੰਨਾਂਗੇ।
ਜੀ ਠੀਕ ਹੈ,
ਇੱਕ ਕਿਲੋ ਸੀਮੈਂਟ ਵੀ ਸਾਡੀ ਬਸਤੀ ਦੇ ਵਿੱਚ ਨਹੀਂ ਆਇਆ। ਮੈਥੋਂ ਪਿੰਡ ਦੇ ਵਿੱਚ ਜਿੱਥੇ ਵੀ ਮਤਾ ਪੈਂਦਾ, ਇਹੋ ਜਿਹਾ ਕੋਈ ਮਤਾ ਵੀ ਨਹੀਂ ਜਿਹੜੇ ਵਿੱਚ ਮਤੇ ਵਿੱਚ ਸਾਈਨ ਮੇਰੇ ਨਹੀਂ।
ਜੀ ਹੂੰ
ਤੇ ਮੈਂ ਇੱਕ ਦਲਾਸਾ ਸਾਡੀ ਸਾਰੀ ਸੰਗਤ ਨੂੰ, ਪਿੰਡ ਨੂੰ, ਬਸਤੀ ਨੂੰ ਦਵਾਉਂਦਾ ਰਿਹਾ ਵੀ ਮਹਾਰਾਜ ਤੁਹਾਡਾ ਅੱਜ ਆਉਂਦਾ ਹੈ, ਸਵੇਰੇ ਆਉਂਦਾ ਹੈ। ਸਾਰੀ ਬਸਤੀ ਦੇ ਵਿੱਚ ਇੱਕ ਤੇ ਤਾਂ ਇਹ ਇੱਥੇ ਸਾਡੇ ਕੋਲੇ ਆਉਂਦੇ ਸੀ ਪੰਚਾਇਤ, ਅੱਜ ਤੁਹਾਡੇ ਆਰਓ ਲਾਉਣੇ ਆ, ਅੱਜ ਤੁਹਾਡੀ ਆਹ ਗਲੀ ਬਣਾਉਣੇ ਆ, ਅੱਜ ਤੁਹਾਡਾ ਆਹ ਵਿਕਾਸ ਕਰਾਂਗੇ।
ਜੀ ਹੂੰ
ਅੱਛਾ, ਸਾਡਾ ਕੋਈ ਵੀ ਵਿਕਾਸ ਕੁਛ ਵੀ ਨਹੀਂ ਹੋਇਆ। ਸਾਡੇ ਨਾਲ ਕੀ ਹੋ ਰਿਹਾ? ਸਾਡੇ ਨਾਲ ਇਹ ਦਰਿਵਤਰਾ ਹੋ ਗਿਆ। ਦਰਿਵਤਰਾ ਕੀ ਹੈ? ਸਾਡਾ ਮਤਰੇਈ ਮਾਂ ਹੋ ਗਈ ਇੱਕ। ਸਾਡੀ ਬਸਤੀ ਹੈਗਾ ਦੋ ਸੌ ਘਰ, ਦੋ ਸੌ ਘਰ ਆ, ਛੇ ਸੱਤ ਸੌ ਸਾਡੀ ਵੋਟ ਆ ਜੀ।
ਜੀ ਠੀਕ ਹੈ।
ਸਾਡੇ ਵੇਖੋ ਜੀ ਪਿੰਡਾਂ ਦੀਆਂ ਗਲੀਆਂ ਬਣੀਆਂ, ਜਿਹੜੀਆਂ ਸਿੰਗਲ ਆਮ ਕੋਠੇ ਆ ਸੌ ਸੌ ਦਸ ਦਸ ਘਰਾਂ ਦੇ, ਵੀਹ ਵੀਹ ਘਰਾਂ ਦੇ ਸਿੰਗਲ ਘਰਾਂ ਦੀਆਂ ਗਲੀਆਂ ਸਾਰੀਆਂ ਟੋਟਲ ਪੱਕੀਆਂ ਕਰੀਆਂ ਗਈਆਂ ਜੀ। ਸਿੰਗਲ ਘਰਾਂ ਨੂੰ ਵੀ ਗਲੀਆਂ ਪੱਕੀਆਂ ਕਰੀਆਂ ਤੇ ਸਾਡੇ ਦੋ ਸੌ ਘਰ ਦੀ ਇੱਥੇ ਕੋਈ ਸੁਣਵਾਈ ਨਹੀਂ।
ਠੀਕ ਹੈ।
ਸਾਡੇ ਮੇਰੇ ਨਾਲ ਜ਼ਿਆਦਾ ਵਿਵਤਰਾ ਹੋਇਆ। ਕਿਉਂ ਹੋਇਆ? ਕਿਉਂ ਸਾਡੇ ਮੌਜੂਦਾ ਮੈਂ ਇੱਕ ਆਜ਼ਾਦ ਪਾਰਟੀ 'ਚ ਉੱਠਿਆ ਸੀ, ਮੇਰਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਸੀ।
ਠੀਕ ਹੈ ਜੀ।
ਮੇਰੇ ਇੱਥੇ ਦਰਿਆਵਤਾ ਕਿਉਂ ਕਰੀ ਗਈ?
ਸਰਪੰਚ ਚ ਉੱਠੇ ਤੁਸੀਂ?
ਨਹੀਂ ਜੀ, ਮੈਂ ਮੈਂਬਰੀ 'ਚ ਉੱਠਿਆ, ਵਾਰਡ ਨੰਬਰ ਮੇਰਾ ਇੱਕ ਹੈ, ਜੱਸਾ ਸਿੰਘ ਮੇਰਾ ਨਾਂ ਹੈ, ਠੀਕ ਹੈ ਜੀ, ਮੌਜੂਦਾ ਮੈਂ ਮੈਂਬਰ ਹਾਂ।
ਮੈਂਬਰ ਪੰਚਾਇਤ, ਠੀਕ ਹੈ, ਠੀਕ ਹੈ
ਪਰ ਮੇਰੇ ਨਾਲ ਦਿਵਤਰਾ ਸਾਰੀ ਪੰਚਾਇਤ ਕਰ ਰਹੀ ਹੈ। ਕਿਉਂ ਕਰ ਰਹੀ ਹੈ? ਉਹਨਾਂ ਦੇ ਵੇਖੋ ਜੀ ਕੰਮ ਹੋ ਗਏ ਤੇ ਮੈਨੂੰ ਜਦੋਂ ਕੋਈ ਦਿੱਤਾ ਨਹੀਂ ਤੇ ਮੇਰੇ ਨਾਲ ਵਿਤਰਾ ਹੀ ਹੈ ਨਾ। ਇੱਕ ਵੀ ਬੰਦਾ ਹੱਥ ਕੱਢ ਕੇ ਨਹੀਂ ਕਹਿ ਸਕਦਾ ਪੰਚਾਇਤ ਦਾ ਸਾਡੀ ਦਾ ਵੀ ਆਹ ਕੰਮ ਅਸੀਂ ਕਰਾਇਆ। ਕੋਈ ਸਾਡੀ ਨਾਲੀ ਨਹੀਂ ਬਣਾਈ। ਜੇ ਆ ਕੇ ਨਾਲੀ ਸਬੂਤ ਕਰਦੇ ਜਾਂ ਮਤਾ ਪਾਇਆ ਕਰਦੇ, ਅਸੀਂ ਮੰਨ ਲਾਂਗੇ ਪੰਚਾਇਤ ਤੋਂ ਵੀ ਸਾਡਾ ਮਤਾ ਪਾਇਆ ਸੀ, ਸਾਡੀ ਗਲੀ ਬਣੀ ਹੈ।
ਜੀ।
ਪਰ ਸਾਨੂੰ ਝੂਠੇ ਕੱਲੇ ਦਲਾਸੇ ਆ, ਮਿੱਠੀਆਂ ਗੋਲੀਆਂ। ਅੱਜ ਵੀ ਅਸੀਂ ਬਾਈਕਾਟ ਕਿਉਂ ਕਰਿਆ?
ਜੀ
ਸਾਡੇ ਬਾਈਕਾਟ ਕਰਨ ਦਾ ਸਾਡੇ ਵਿੱਚ ਇੱਕ ਮੁੱਢ ਵੱਡਾ ਬਣ ਗਿਆ। ਸਾਡਾ ਪੁਰਾਣਾ ਖਾਲਾ ਤੁਰਿਆ ਆਉਂਦਾ ਸੀ, ਸਾਨੂੰ ਨਹੀਂ ਇਹ ਗੱਲ ਦਾ ਪਤਾ ਕਿ ਅਸੀਂ ਤਾਂ ਸਾਡੇ ਪੰਜਾਹ ਸਾਲ ਤੋਂ ਪਾਣੀ ਪੈਂਦਾ ਹੁੰਦਾ, ਅਸੀਂ ਕੱਲ੍ਹ ਦੇ ਜਵਾਕ ਹਾਂ, ਸਾਨੂੰ ਕੀ ਪਤਾ ਇਹਨਾਂ ਚੀਜ਼ਾਂ ਦਾ।
ਜੀ। ਜੀ।
ਅੱਛਾ, ਪਾਣੀ ਪਾਈਪਾਂ ਪੰਚਾਇਤ ਨੇ ਸਾਰਾ ਮਤਾ ਪਾਤਾ ਵੀ ਆਹ ਪਾਈਪਾਂ ਪੈ ਜਾਣ ਇੱਥੇ ਅੰਡਰਗਰਾਉਂਡ, ਤੇ ਸਾਡੇ ਪਾਣੀ ਦਾ ਵਿਕਾਸ ਨਹੀਂ ਇੱਥੋਂ ਜਦੋਂ ਅਸੀਂ ਪਿੱਟੇ ਹਾਂ ਪਹਿਲਾਂ। ਅੱਛਾ, ਹੁਣ ਕੀ ਸਾਰੀ ਗੱਲਾਂ ਕੀ ਕਹਿੰਦੀ ਹੈ ਪੰਚਾਇਤ? ਪੰਚਾਇਤਾਂ ਦੀ ਅਸੀਂ ਤਾਂ ਫੋਰਸ ਲਾ ਕੇ ਪਵਾ ਦਿਆਂਗੇ, ਪਾਈਪਾਂ ਵੀ ਆਂਦੀ ਫੋਰਸ ਲਾ ਕੇ ਪਾਵਾਂਗੇ, ਧੱਕੇ ਨਾਲ ਪਾਵਾਂਗੇ।
ਅੱਛਾ।
ਪਾਈਪਾਂ ਦਾ ਸਾਨੂੰ ਕੋਈ ਰੋਸ ਨਹੀਂ ਕਿਸਾਨਾਂ ਤੇ। ਸਾਨੂੰ ਕਿਸਾਨਾਂ ਦਾ ਕੀ ਹੈ ਜੀ, ਅਸੀਂ ਸਾਰੇ ਖੇਤੀ ਦੇ ਪਾਲਣ ਵਾਲੇ ਆ ਗਰੀਬ ਬੰਦੇ। ਪਾਈਪਾਂ ਪੈ ਜਾਣ। ਅਸੀਂ ਇੱਕ ਮੰਗ ਰੱਖੀ ਹੈ ਵੀ ਇਹ ਸਾਡਾ ਪਾਣੀ ਦਾ ਹੱਲ ਕਰਿਆ ਜਾਵੇ ਜੀ।
ਜੀ।
ਪਹਿਲਾਂ ਸਾਡਾ ਪਾਣੀ ਦਾ ਵਿਕਾਸ ਕਰੋ, ਜਿੱਥੋਂ ਕੋਈ ਲੈ ਕੇ ਜਿੰਨਾ ਏਰੀਆ ਇੱਧਰਲੇ ਪਾਸੇ ਇੱਧਰਲੇ ਪਾਸੇ ਪਾਣੀ ਸਾਡਾ ਇਹਨੂੰ ਜਾਂਦਾ, ਠੀਕ ਆ ਜੀ, ਤੁਰਿਆ ਜਾਂਦਾ ਪਾਣੀ। ਸਾਡਾ ਪਾਣੀ ਦੱਸੋ, ਜਦੋਂ ਇਹ ਪਾਈਪਾਂ ਪੈ ਗਈਆਂ ਫਿਰ ਪਾਣੀ ਜਾਊ ਕਿੱਥੇ? ਕਿੱਥੇ ਕੱਢਾਂਗੇ ਪਾਣੀ? ਅਸੀਂ ਪੰਚਾਇਤ ਮੂਹਰੇ ਅਰਜ਼ੀ ਕਰੀ, ਬੇਨਤੀ ਕਰੀ, ਪੈਰੀ ਹੱਥ ਵੀ ਲਾ ਜਾ ਕੇ ਵੀ ਬਾਈ ਜੀ ਪਹਿਲਾਂ ਸਾਡਾ ਗਰੀਬਾਂ ਦਾ ਹੱਲ ਕਰ ਦਿਓ ਤੇ ਤੁਸੀਂ ਪਾਈਪਾਂ ਪਾ ਲਓ। ਸਾਡੀ ਕੋਈ ਵੀ ਕਿਸੇ ਨੇ ਸੁਣਵਾਈ ਨਹੀਂ ਕਰੀ।
ਜੀ।
ਸਾਡੇ ਨਾਲ ਇਹ ਜ਼ਿਆਦੇ ਸਾਰੇ ਕੰਮਾਂ ਤੋਂ ਲੈ ਕੇ ਐਂਡ ਤੋਂ ਲੈ ਕੇ ਐਂਡ ਤਾਈਂ ਤੇ ਪੰਚਾਇਤ ਸਾਡੇ ਨਾਲ ਧੱਕਾ ਕਰ ਰਹੀ ਹੈ। ਕਿਉਂ ਕਰ ਰਹੀ ਹੈ? ਵੀ ਉੱਥੇ ਉਹਨਾਂ ਨੇ ਮਤਾ ਪਾਤਾ ਵੀ ਆਹ ਪਾਈਪਾਂ ਪੈ ਜਾਣ, ਠੀਕ ਆ ਜੀ, ਇਹ ਪਾਣੀ ਵਾਲੀਆਂ ਜਦੋਂ ਪਾਈਪਾਂ ਪੈ ਗਈਆਂ ਸਾਡੇ ਪਾਣੀ ਦਾ ਨਿਕਾਸ ਹੀ ਨਹੀਂ ਕਿਤੇ।
ਅੱਛਾ, ਤੁਹਾਡੇ ਕੰਮ ਹੋ ਨਹੀਂ ਰਹੇ, ਪਰ ਤੁਹਾਨੂੰ ਕੀ ਕਾਰਨ ਲੱਗਦੇ ਆ? ਤੁਸੀਂ ਵਾਰ-ਵਾਰ ਕਹਿ ਰਹੇ ਹੋ ਕਿ ਆਹ ਕੰਮ ਨਹੀਂ ਹੋਇਆ, ਉਹ ਕੰਮ ਨਹੀਂ ਹੋਇਆ, ਪਰ ਕਾਰਨ ਕੀ ਹੈ ਇਹਦੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਤੁਸੀਂ?
ਜਾਣਨ ਦੀ ਕੋਸ਼ਟ ਹੈ ਜੀ।
ਹੂੰ
ਸਾਡੇ ਪਿਛਲੇ ਸਾਲ ਤੋਂ ਸਾਡੇ ਦਾ ਸਾਡਾ ਇੱਕ ਸਰਪੰਚ ਸੁੱਟਿਆ ਸਾਡੇ ਭਾਈਚਾਰੇ ਦਾ, ਉਹ ਬੰਦਾ ਹਾਰ ਗਿਆ। ਸਾਡੇ ਗਰੀਬ ਜਨਤਾ ਤੇ ਜਿੰਨੇ ਵੀ ਪਰਚੇ ਪਏ ਆ, ਸਰਕਾਰ ਨੂੰ ਕਿਹੜਾ ਪਤਾ ਨਹੀਂ ਕਿੰਨੇ ਬੰਦੇ ਕੁੱਟੇ ਗਏ, ਹਾਲ ਤਾਈਂ ਜ਼ਮਾਨਤਾਂ ਨਹੀਂ ਹੋਈਆਂ, ਹਾਲ ਤੇ ਜੇਲ੍ਹਾਂ 'ਚ ਬੈਠੇ ਆ। ਸਾਡੇ ਨਾਲ ਉਹ ਗੱਲਾਂ ਦਾ ਵੀ ਵਿੱਚ ਰੋਸ ਹੈ ਇਹਨਾਂ ਦਾ ਵੀ ਇਹਨਾਂ ਨੇ ਬਸਤੀ ਵਿਕਾਊ ਆ, ਨਾਲੇ ਸਾਨੂੰ ਵਿਕਾਊ ਟੋਲਾ ਦੱਸਦੇ ਆ ਵੀ ਇੱਥੇ ਦਾ ਵਿਕਾਊ ਟੋਲਾ ਸਾਰੇ ਸਾਰੇ ਦਾ ਜਦੋਂ ਮਰਜ਼ੀ ਪੈਸਾ ਨਾ ਮੁੱਲ ਲੈ ਲਗੇ।
ਠੀਕ ਹੈ। ਹਾਂ।
ਅਸੀਂ ਇਹ ਗੱਲ ਨਹੀਂ ਕਹਿੰਦੇ ਸਾਰਾ ਵਿਕਾਊ ਟੋਲਾ ਹੈ। ਚਲੋ ਗਰੀਬੀ ਦੇ ਵਿੱਚ ਇਹਨਾਂ ਬੰਦਿਆਂ ਨੇ ਕਿਸੇ ਨੂੰ ਕੋਈ ਪੰਜ ਚਾਰ ਸੌ ਦੇਤਾ ਜਾਂ ਕਿਸੇ ਬਿਮਾਰ ਤੇ ਹਜ਼ਾਰ ਪੰਦਰਾਂ ਸੌ ਦੇ ਗਏ, ਅਸੀਂ ਇਹਦਾ ਮਤਲਬ ਵਿਕਾਊ ਟੋਲਾ ਹੋਊਗੇ ਜੀ?
ਹੂੰ।
ਸਾਡੇ ਤੇ ਧੱਫੇ ਲੱਗੀ ਜਾਂਦੇ ਆ, ਸਾਡੀ ਬਦਨਾਮੀ ਹੈ ਕਿੰਨੀ। ਅਸੀਂ ਇੱਕ ਮੰਨ ਲਓ ਵੀ ਜਿਹੜੇ ਇਹੋ ਜਿਹੇ ਵਿੱਚ ਵੀ ਸਾਡੇ ਘਰ ਹੈ ਵੀ ਸਾਨੂੰ ਗਰੀਬਾਂ ਨੂੰ ਹਰੇਕ ਸਹਾਰਾ ਦਿੰਦੇ ਆ।
ਜੀ।
ਅਸੀਂ ਵੀ ਇੱਕ ਦੂਜੇ ਦੇ ਦੁੱਖ ਦੇ ਸੁੱਖ ਦੇ ਪੈਸਾ ਇਕੱਠਾ ਕਰਕੇ ਦੇ ਦਿੰਦੇ ਹਾਂ, ਮਜਬੂਰੀ ਕੋਈ ਸਾਡੀ ਗਰੀਬ ਵਾਸਤੇ ਹੈ, ਜਿਹਦੇ ਦੁੱਖ ਪੈਂਦਾ ਅਸੀਂ ਖੜ੍ਹਦੇ ਹਾਂ ਬਰਾਬਰ।
ਜੀ।
ਪਰ ਸਾਡੀ ਜਿਹੜੀ ਪੰਚਾਇਤ ਹੈ, ਸਾਡੇ ਨਾਲ ਅੱਜ ਦੇ ਮੁਕਾਬਲੇ ਦੇ ਵਿੱਚ ਕੋਈ ਨਹੀਂ ਕਰਦੀ। ਉੱਥੇ ਉਹਨਾਂ ਨੇ ਮਤਾ ਪਾਸ ਕਰਤਾ ਜੀ ਵੀ ਇਹ ਪਾਈਪਾਂ ਪੈ ਜਾਣ। ਪੰਚਾਇਤ ਨੇ ਇਹ ਨਹੀਂ ਗੱਲ ਸੋਚੀ ਜਾਂ ਜਿਹੜਾ ਜਿਹੜੇ ਬੰਦਾ ਠੇਕੇਦਾਰ ਆ ਜਾਂ ਡਿਪਾਰਟਮੈਂਟ ਕਰ ਰਿਹਾ, ਉਹਨੇ ਜਦੋਂ ਇਹ ਗੱਲ ਲਵਾਇਆ ਜਾਂ ਮਤਾ ਪਾਸ ਪਾਇਆ, ਉਹਨੇ ਇਹ ਗੱਲਾਂ ਕਿਉਂ ਨਹੀਂ ਸੋਚੀਆਂ ਵੀ ਪਹਿਲਾਂ ਜਿਹੜੇ ਜਿੱਥੋਂ ਦੀ ਪਾਈਪਾਂ ਜਾਣਗੀਆਂ ਵੀ ਉੱਥੇ ਦੇ ਪਾਣੀ ਕਿੱਥੋਂ ਦੀ ਲੰਘੂ, ਇਹਨਾਂ ਲੋਕਾਂ ਦਾ ਪਾਣੀ ਕਿੱਥੇ ਪਊ, ਵੀ ਗਰੀਬ ਤੰਗ ਨਾ ਹੋਣਗੇ। ਇਹੀ ਜੋਗੀ ਵਾਸਤੇ ਆ ਮੰਡੀ ਦੇ ਵਿੱਚ, ਉਹ ਵੀ ਵਿਚਾਰੇ ਗਰੀਬ ਪਿੱਟੀ ਜਾਂਦੇ ਆ, ਇੱਥੇ ਅਸੀਂ ਪਿੱਟੇ ਜਾਂਦੇ ਆ। ਨਾ ਉਹਨਾਂ ਦੀ ਨਾ ਸਾਡੀ ਕਿਤੇ ਵੀ ਸੁਣਵਾਈ ਨਹੀਂ ਹਾਲਤ ਹੋਈ। ਸਜ਼ਾ ਸਾਡੇ ਹੱਥ ਤੇ ਸਰਕਾਰਾਂ ਜਮਾਂ ਹੀ ਸੁੱਤੀਆਂ ਪਈਆਂ, ਅਸੀਂ ਤਾਂ ਮਾਰੇ ਗਏ। ਇੱਕ ਵੀ ਬੰਦਾ ਹੱਸ ਕੇ ਪੰਚਾਇਤ ਦਾ ਕੱਢ ਦੇ ਜਾਂ ਪਿੰਡ ਦਾ ਕੱਢ ਦੇ ਵੀ ਇਹਨਾਂ ਦੇ ਪਾਣੀ ਦਾ ਕੋਈ ਅਸੀਂ ਸੋਚਿਆ, ਉਹ ਸਾਨੂੰ ਕੀ ਹੈ, ਸੁੱਕੇ ਲੱਡੂ ਦੇ ਛੱਡਿਆ ਸਾਨੂੰ। ਆ ਲਓ ਜੀ, ਕਿਰਾਂ ਪਾਈਪਾਂ ਪੈ ਜਾਣ ਦੇ ਉਦੋਂ ਬਾਅਦ ਸੋਚਾਂਗੇ। ਦੱਸੋ ਜੀ, ਜਦੋਂ ਸਾਡੀਆਂ ਪਾਈਪਾਂ ਪੈ ਗਈਆਂ ਫਿਰ ਸਾਡੇ ਵੱਲ ਪਾਣੀ ਦਾ ਨਿਕਾਸ ਜਾਊ ਕਿੱਥੇ? ਅੱਛਾ, ਕਿੰਨੇ ਜਵਾਕ ਹੈ, ਕਿੰਨੇ ਬੱਚੇ ਸਾਡੇ, ਇੱਕ ਘੰਟਾ ਪਾਣੀ ਉਹਨਾਂ ਨੇ ਬੰਦ ਕਰਿਆ, ਬੰਨ ਲਾਤੇ ਸੀ ਉਹਨਾਂ ਨੇ, ਅਸੀਂ ਫਿਰ ਵੀ ਕੱਢੇ ਤੇ ਇੱਕ ਘੰਟੇ ਵਿੱਚ ਹੀ ਸਾਡੇ ਇੱਥੇ ਲੰਘਣ ਨੂੰ ਬੱਚਿਆਂ ਨੂੰ ਤੰਗ ਹੋਏ। ਅੱਛਾ, ਸਾਡੀਆਂ ਖਬਰਾਂ ਵੀ ਲੱਗੀਆਂ, ਖਬਰਾਂ ਲੱਗੀਆਂ, ਸਾਰਾ ਕੁਝ ਕਰਾਇਆ ਵੀ, ਐਡਾ ਚਿੱਕੜ ਹੋਇਆ ਰਿਹਾ ਜੀ, ਬੱਚੇ ਤੰਗ ਹੋਏ ਸਾਡੇ, ਫਿਰ ਵੀ ਅਸੀਂ ਆਪ ਹੱਲਾ ਮਾਰਿਆ, ਅਸੀਂ ਫਿਰ ਵੀ ਮਿਹਨਤ। ਹੁਣ ਉਹਨਾਂ ਨੇ ਕੀ ਦਿੱਤਾ? ਮਿੱਠਾ ਲੱਡੂ ਸਾਨੂੰ ਉਹਨਾਂ ਨੇ ਵੱਡਾ ਸਾਰਾ ਮਿੱਠਾ ਲੱਡੂ ਸਾਨੂੰ ਹੋਰ ਦਿੱਤਾ। ਆਹ ਵੋਟਾਂ ਪੈ ਜਾਣ ਦਿਓ, ਇਹ ਸਾਡੀ ਜੇਵੀਸੀ ਜਿਹੜੀ ਇੱਥੋਂ ਹਟਾਈ ਨੇ ਧੱਕੇ ਨਾਲ ਸਾਤੋਂ ਫੋਰਸ ਲਾ ਕੇ ਵੋਟਾਂ ਪਾਉਣੀਆਂ ਸੀ ਬਾਬਾ ਇਹਨਾਂ ਨੇ।
ਠੀਕ ਹੈ।
ਇਹ ਤਾਂ ਵੋਟਾਂ ਆ ਗਈਆਂ ਸਾਡੀ ਕਿਸਮਤੀ, ਸਾਡੀ ਬਦਕਿਸਮਤੀ ਤਾਂ ਹੈਗੀ ਆ ਵੀ ਸਾਡੇ 'ਚ ਪਾਈਪਾਂ ਪਾਉਣਾ ਇਹਨਾਂ ਨੇ। ਸਾਡੀ ਬਦਕਿਸਮਤੀ ਹੁਣ ਐਂ ਆ ਗਈ ਵੀ ਆਹ ਜਿੰਨਾ ਚਿਰ ਸਾਡਾ ਪਾਣੀ ਦਾ ਨਿਕਾਸ ਨਹੀਂ ਹੁੰਦਾ, ਅਸੀਂ ਜੀ ਜ਼ਿਆਦੇ ਰੋਸ ਮਾਰਚ, ਵੋਟ ਤਾਂ ਪਾਉਣੀ ਨਹੀਂ, ਸਾਡੇ ਬਾਈਕਾਟ ਹੈ, ਨਹੀਂ ਪਾਉਣੀ ਨਹੀਂ ਕਿਸੇ ਨੂੰ, ਕਿਸੇ ਵੀ ਪਾਰਟੀ ਨੂੰ ਨਹੀਂ ਪਾਉਣੀ।
ਜੇ ਪਾਉਣੀ ਹੋਣੀ ਵੋਟ
ਚਲੋ ਅਕਾਲੀ ਪਾਰਟੀ ਦਾ ਇਹ ਗੱਲ ਕਹੀ ਵੀ ਸਾਡੇ ਕੋਲੇ ਸਾਡਾ ਸਰਕਾਰ ਨਹੀਂ, ਅੱਛਾ ਕਾਂਗਰਸਾਂ ਦੀ ਸਾਡਾ ਸਰਕਾਰ ਨਹੀਂ, ਤੇ ਝਾੜੂ ਵਾਲੀ ਪਾਰਟੀ ਨੂੰ ਅਸੀਂ ਮੰਗ ਪੱਤਰ ਜਿਹੜੇ ਸਾਡੇ ਦਿੱਤੇ, ਇਹੋ ਜਿਹਾ ਕੋਈ ਮੁਲਾਜ਼ਮ ਨਹੀਂ ਆਪਣੇ ਬਠਿੰਡੇ ਏਰੀਏ ਦਾ ਜਿਹੜਾ ਸਾਡੇ ਮੰਗ ਪੱਤਰ ਨਹੀਂ ਗਏ। ਪਹਿਲਾਂ ਅਸੀਂ ਗੁਰੂ ਸਾਹਿਬ ਇੱਥੇ ਗੁਰੂ ਘਰ ਆ ਕੇ ਸਰਪੰਚ ਨੂੰ ਸਭ ਤੋਂ ਵੱਡਾ ਪਹਿਲਾਂ ਮੰਗ ਪੱਤਰ ਦਿੱਤਾ ਸਰਪੰਚ ਸਾਹਿਬ ਨੂੰ, ਤੇ ਸਰਪੰਚ ਨੇ ਹਾਲ ਤਾਂ ਹੀ ਸਾਡੇ ਵਾਸਤੇ ਕੋਈ ਵੀ ਆ ਕੇ ਇੱਥੇ ਸਾਡੇ ਸਿਰ ਤੇ ਹੱਥ ਨਹੀਂ ਰੱਖਿਆ ਵੀ ਯਾਰ ਮੇਰੀ ਜ਼ਿੰਮੇਵਾਰੀ ਹੈ ਵੀ ਮੈਂ ਭਾਈ ਤੁਹਾਡਾ ਸਾਡਾ ਪਾਣੀ ਦਾ ਹੱਲ ਕਰੂੰਗਾ। ਉਹ ਤਾਂ ਸਗੋਂ ਇਹ ਗੱਲ ਕਹਿ ਰਹੇ ਆ, ਪਾਈਪਾਂ ਪੈ ਜਾਣ ਦਿਓ ਜੀ, ਬਾਅਦ ਚ ਵੇਖਾਂਗੇ। ਦੱਸੋ ਜੀ ਬਾਅਦ ਚ ਕੀ ਵੇਖੂਗਾ?
ਬਿਲਕੁਲ।
ਜਦੋਂ ਸਾਡੇ ਸਾਲ ਚੋਂ ਅੱਛੀ ਰੋਟੀ ਚੱਕੀ ਗਈ, ਅਸੀਂ ਤਾਂ ਸਾਰੀ ਗਰੀਬ ਆਤੀ ਸਾਡੀ ਤਾਂ ਮਾਰੀ ਗਈ ਜੀ। ਸਾਡਾ ਜ਼ਿਆਦਾ ਮੰਦਾ ਹਾਲ ਹੈ, ਮੰਦਾ ਹਾਲ ਗਲੀਆਂ ਦਾ ਸਾਡਾ ਬੁਰਾ ਹਾਲ ਹੈ। ਸਾਡੇ ਕੋਲੇ ਕੋਈ ਵੀ ਪੰਚਾਇਤ ਦੀ ਜਗ੍ਹਾ ਨਹੀਂ। ਜਦੋਂ ਇੱਥੋਂ ਕੋਈ ਕੰਮ ਕਰਨ ਆਉਂਦੇ ਆ, ਉਦੋਂ ਕਹਿੰਦੇ ਆ ਜੀ ਤੁਹਾਡੇ ਕੋਲੇ ਥਾਂ ਹੈਗਾ। ਦੱਸੋ ਸਾਡੇ ਕੋਲੇ ਜੇ ਗਰੀਬਾਂ ਕੋਲੇ ਤਾਂ ਸਾਡੇ ਕੋਲੇ ਦੋ ਦੋ ਮਰਲੇ ਦਾ ਥਾਂ ਪੈਣ ਨੂੰ ਬਹਿਣ ਨੂੰ ਹੈ, ਤੇ ਸਾਡੇ ਕੋਲੇ ਜੇ ਆਰ ਓ ਲਵਾਉਣ ਨੂੰ ਸਾਡੇ ਕੋਲੇ ਪੰਜ ਹੋਵੇ, ਜਾਂ ਸਾਡੇ ਕੋਲੇ ਧਰਮਸ਼ਾਲਾ ਨੂੰ ਪੈਸੇ ਹੋਣ, ਜਾਂ ਸਾਡੇ ਕੋਲੇ ਆਂਗਣਵਾੜੀ ਨੂੰ ਕੋਈ ਪੈਸੇ ਹੋਣ, ਅਸੀਂ ਆਪਦੀ ਲਾ ਲਈਏ।
ਮੈਂ ਪੰਚਾਇਤ ਫੰਡ ਦੇ ਵਿੱਚੋਂ ਕੋਈ ਵੀ ਸਾਡੇ ਕੋਲ ਇੱਥੇ ਹੈ ਨਹੀਂ ਜੀ। ਮੈਂ ਪੰਚਾਇਤ ਫੰਡ ਦੇ ਵਿੱਚੋਂ ਜੀ ਆਪਦਾ ਮੌਜੂਦਾ ਹੋਣ ਤੇ ਇੱਕ ਮੰਗ ਮੰਗੀ ਸੀ ਇਹਨਾਂ ਤੋਂ।
ਜੀ
ਮੈਂ ਕਿਹਾ ਜੀ ਵੇਖੋ, ਆਪਣੇ ਕੋਲ ਅੱਸੀ ਕਿੱਲੇ ਪੈਲੀ ਹੈ, ਅੱਸੀ ਕਿੱਲਿਆਂ ਦੇ ਵਿੱਚੋਂ ਤੁਸੀਂ ਮੈਨੂੰ ਤਿੰਨ ਲੱਖ ਰੁਪਈਆ ਦੇ ਦਿਓ, ਮੇਰੇ ਇੰਨਾ ਕੁ ਸਿਰ ਤੇ ਹੱਥ ਰੱਖੋ, ਅਸਕਰ ਮੈਨੂੰ ਵੀ ਸੰਗਤ ਨੇ ਚੁਣਿਆ ਹੋਇਆ। ਮੈਂ ਕਿਹਾ ਜੀ ਮੈਨੂੰ ਤਿੰਨ ਲੱਖ ਰੁਪਈਆ ਦੇ ਦਿਓ, ਮੈਂ ਡੂਢ ਲੱਖ ਰੁਪਈਆ ਲਾ ਦੂੰਗਾ ਸਾਡੀ ਮਜ਼ਹਬੀ ਸਿੱਖਾਂ ਦੀ ਧਰਮਸ਼ਾਲਾ 'ਚ, ਡੂਢ ਕੁ ਲੱਖ ਰੁਪਈਆ ਮੈਂ ਸਾਡੇ ਬਾਬੇ ਰਵਿਦਾਸ ਦੀ ਧਰਮਸ਼ਾਲਾ ਉਹਨਾਂ ਤੇ ਲਾ ਦੂੰ। ਸਾਡੀ ਆਂਗਣਵਾੜੀ ਵੀ ਬਹੁਤ ਹਾਲਤ ਮਾੜੀ ਹੈ, ਧਰਮਸ਼ਾਲਾ ਜਾ ਕੇ ਵੇਖ ਲਓ ਸਾਡੇ, ਇਹ ਹੁਣ ਜਾ ਕੇ ਤੁਹਾਨੂੰ ਵਿਖਾ ਦਿੰਦੇ ਆ, ਗੰਦ ਵੱਜਿਆ ਪਿਆ, ਕਿਤੇ ਨਾਂਗਾ ਨਾ ਟਾਬਾ, ਬੁਰੇ ਹਾਲ ਹੈ, ਡਿੱਗਣ ਵਾਲੀਆਂ ਹੋਈਆਂ ਪਈਆਂ। ਤੇ ਮੈਨੂੰ ਉਹ ਫੰਡ ਦੇ ਵਿੱਚੋਂ ਵੀ ਸਾਡੀ ਪੰਚਾਇਤ ਨੇ ਪੰਜ ਪੈਸੇ ਨਹੀਂ ਮੈਨੂੰ ਦਿੱਤੇ।
ਅੱਛਾ ਅੱਛਾ ਬਾਈ, ਇੱਥੇ ਅ, ਸਵਾਲ ਇਹ ਹੈ ਕਿ ਹੁਣ ਜਿਵੇਂ ਚੋਣਾਂ ਦਾ ਸਮਾਂ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ, ਇਹ ਕਹਿ ਰਹੇ ਕਿ ਸਾਨੂੰ ਪੈਸਾ ਨਹੀਂ ਦਿੱਤਾ, ਕੋਈ ਸਹੂਲਤ ਨਹੀਂ ਦਿੱਤੀ, ਪਰ ਹੁਣ ਬੜੇ ਵਾਅਦੇ ਆ ਜਿਹੜੇ ਚੋਣਾਂ ਨੇੜੇ ਆ ਕੇ ਬਹੁਤ ਕਰਦੇ ਆ, ਹੁਣ ਵੀ ਆਉਂਦੇ ਹੋਣਗੇ, ਪਰ ਤੁਸੀਂ ਤੇ ਉਹਨਾਂ ਦਾ ਬਾਈਕਾਟ ਕਰਤਾ ਆ। ਲੱਗਦਾ ਨਹੀਂ ਕਿ ਹੁਣ ਉਮੀਦ ਹੁੰਦੀ ਕਈ ਵਾਰ ਕਿ ਵੋਟਾਂ ਨੇੜੇ ਹੋ ਸਕਦਾ ਕਿ ਕੰਮ ਹੋ ਜਾਵੇ ਜਿਹੜੇ ਰਹਿੰਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਲੋਕ ਆਵਾਜ਼ ਟੀਵੀ ਦਾ ਤੇ ਬਾਈ ਮਨਿੰਦਰ ਦਾ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਇੱਥੇ ਗਰੀਬ ਤੇ ਮਜਬੂਰ ਲੋਕਾਂ ਦੀ ਗੱਲ ਸੁਣਨ ਆਏ ਆ ਤੇ ਗਰਾਊਂਡ ਤੇ ਰਿਐਲਿਟੀ ਚੈੱਕ ਕਰਨ ਆਏ ਆ। ਔਰ ਜਿਵੇਂ ਤੁਸੀਂ ਕਹਿ ਰਹੇ ਹੋ, ਬਿਲਕੁਲ ਮਤਲਬ ਇਹ ਗੱਲਾਂ ਵਿਚਾਰਨ ਵਾਲੀਆਂ ਕਿ ਹੁਣ ਸਾਨੂੰ ਮਤਲਬ ਇੱਥੇ ਲੋਲੀਪੌਪ ਦਿੱਤੇ ਜਾ ਰਹੇ ਆ ਕਿ ਤੁਸੀਂ ਇੱਕ ਵਾਰ ਵੋਟਾਂ ਪਾ ਦਿਓ ਜੀ, ਹੁਣ ਸਾਡੀ ਸਰਕਾਰ ਨਹੀਂ ਹੈਗੀ, ਜਦੋਂ ਸਾਡੀ ਸਰਕਾਰ ਆ ਗਈ ਸਾਡੇ ਕੋਲੇ ਫੰਡ ਅਵੇਲੇਬਲ ਹੋ ਜਾਣਗੇ, ਅਸੀਂ ਤੁਹਾਡਾ ਕੰਮ ਪਹਿਲ ਦੇ ਆਧਾਰ ਤੇ ਕਰਾਵਾਂਗੇ। ਪਰ ਆਪਾਂ ਨੂੰ ਪਤਾ ਹੀ ਹੈ ਕਿ ਇਹ ਚੀਜ਼ਾਂ ਨਹੀਂ ਹੁੰਦੀਆਂ। ਸਾਡੇ ਲੋਕ ਇਹ ਚੀਜ਼ ਨੂੰ ਹੁਣ ਚੰਗੀ ਤਰ੍ਹਾਂ ਮਤਲਬ ਸਮਝ ਚੁੱਕੇ ਆ ਕਿ ਇੱਕ ਵਾਰੀ ਇਹ ਮਤਲਬ ਵੋਟਾਂ ਪਵਾ ਕੇ ਨਿਕਲ ਜਾਣਗੇ, ਉਸ ਤੋਂ ਬਾਅਦ ਸਾਡੇ ਹੱਥ ਕੋਈ ਨਹੀਂ ਆਊਗਾ। ਉਹੀ ਗੱਲ ਹੈ ਕਿ ਜਿਵੇਂ ਅੱਜ ਜਗਬਾਣੀ ਦੇ ਵਿੱਚ ਵੀ ਖਬਰ ਲੱਗੀ ਹੋਈ ਹੈ, ਉਹਨਾਂ ਨੇ ਵੀ ਇਹੀ ਮੈਂਸ਼ਨ ਕੀਤਾ ਵੀ ਇਸ ਜਿਹੜਾ ਦੋ ਸੌ ਘਰ ਹੈਗਾ, ਇਹ ਵਾਰਡ ਨੰਬਰ ਇੱਕ ਚਿੜੀਆ ਬਸਤੀ ਹੈਗਾ, ਇਹਦੇ ਨਾਲ ਵਿਤਕਰਾ ਐਦਾਂ ਕੀਤਾ ਜਾ ਰਿਹਾ ਕਿ ਜਿਵੇਂ ਭਾਰਤ ਦੇ ਵਾਸੀ ਨਹੀਂ ਹੈਗੇ। ਵੋਟਾਂ ਤੋਂ ਬਾਅਦ ਮਤਲਬ ਇਹਨਾਂ ਦੀਆਂ ਅਰਜ਼ੀਆਂ ਦਰਖਾਸਤਾਂ ਫਾਈਲਾਂ 'ਚ ਦੱਬ ਕੇ ਰਹਿ ਜਾਂਦੀਆਂ। ਠੀਕ ਹੈ ਜੀ, ਇਹ ਮਾਮਲਾ ਇੱਥੇ ਬਹੁਤ ਗੰਭੀਰ ਬਣਿਆ ਹੋਇਆ। ਤੁਸੀਂ ਦੇਖੋ ਇੱਥੋਂ ਦੇ ਜਿਹੜੇ ਲੋਕ ਹੈਗੇ ਆ, ਕੁਛ ਕੁ ਲੋਕ ਸ਼ਰਾਰਤੀ ਇੱਦਾਂ ਦੇ ਹੈਗੇ ਆ, ਉਹ ਇਹਨੂੰ ਇੱਕ ਚੰਦ ਭਾਨ ਟੂ ਬਣਾਉਣਾ ਚਾਹੁੰਦੇ ਆ। ਤੁਸੀਂ ਸਭ ਨੂੰ ਪਤਾ ਹੀ ਹੈ ਕਿ ਚੰਦ ਭਾਨ ਦੇ ਵਿੱਚ ਕਿੰਨਾ ਕਲੇਸ਼ ਹੋਇਆ ਸੀ, ਕਿੰਨਾ ਉੱਥੇ ਮਤਲਬ ਹੱਲਾ ਗੁੱਲਾ ਕੀਤਾ ਗਿਆ ਸੀਗਾ। ਕੁੱਲ ਮਿਲਾ ਕੇ ਜਿਹੜਾ ਜੇ ਇਹਦੀ ਜਿਹੜੀ ਜੜ ਵੱਜਦੀ ਹੈ ਜੀ ਇਹ ਕੰਮ ਦੀ, ਇੱਥੋਂ ਤੱਕ ਐਦਾਂ ਹੀ ਨਹੀਂ ਪਹੁੰਚ ਗਿਆ। ਇਹਦੀ ਜਿਹੜੀ ਜੜ ਵੱਜਦੀ ਹੈ, ਜੜ ਵੱਜਦੀ ਹੈ ਜੀ ਜਦੋਂ ਪੰਚਾਇਤੀ ਚੋਣਾਂ ਹੁੰਦੀਆਂ ਜੀ ਸਾਡੇ ਪਿੰਡ ਦੀਆਂ, ਉਦੋਂ ਸਾਡੇ ਜਿਹੜੇ ਗਰੀਬ ਭਾਈਚਾਰਾ ਹੈਗਾ ਜੀ, ਮਜ਼੍ਹਬੀ ਸਿੱਖ, ਰਵਿਦਾਸੀ ਸਿੱਖ ਹੈਗੇ ਆ ਜੀ, ਇਹਨਾਂ ਨੇ ਆਪਣਾ ਇੱਕ ਕੈਂਡੀਡੇਟ ਸਰਬਸੰਮਤੀ ਨਾਲ ਮਤਲਬ ਚੁਣ ਕੇ ਇੱਕ ਲੜਵਾਇਆ ਸੀਗਾ ਕਿ ਸਾਡੇ ਵੱਲੋਂ ਇਹ ਉਮੀਦਵਾਰ ਹੈ, ਤੇ ਕੁਛ ਕੁ ਪੰਚਾਇਤ ਮੈਂਬਰ ਇਹਨਾਂ ਨੇ ਮਤਲਬ ਸਰਬਸੰਮਤੀ ਨਾਲ ਆਪਣੇ ਚੁਣ ਲਏ ਸੀ। ਤਾਂ ਚਲੋ ਉਹ ਉਹਦੀ ਕਿਸਮਤ ਸੀ, ਉਹ ਹਾਰ ਗਿਆ ਜੀ। ਪਰ ਉਹਦੀ ਜਿਹੜੀ ਖਾਰ ਹੈ ਜੀ, ਉਹਦੀ ਲਾਗ ਡਾਟ ਹੈ, ਉਹ ਹੁਣ ਤੱਕ ਕੱਢੀ ਜਾ ਰਹੀ ਆ। ਸਾਡੇ ਪਿੰਡ ਦੇ ਵਿੱਚ ਨਈਆਂ ਵਾਲੇ ਦੇ ਵਿੱਚ ਚਾਰੇ ਪਾਸੇ ਤੁਸੀਂ ਨਿਗਾਹ ਮਾਰੋਗੇ, ਚਾਰੇ ਪਾਸੇ ਸਰਕਾਰੀ ਪ੍ਰੋਜੈਕਟ ਚੱਲਦੇ ਪਏ ਆ, ਪੰਚਾਇਤ ਦੇ ਪ੍ਰੋਜੈਕਟ ਚੱਲਦੇ ਪਏ ਆ, ਮਹਿਕਮੇ ਦੇ ਪ੍ਰੋਜੈਕਟ ਚੱਲਦੇ ਪਏ ਆ, ਪਰ ਇੱਕੋ ਇੱਕ ਇਸ ਵਾਰਡ ਨੰਬਰ ਇੱਕ ਦੇ ਵਿੱਚ ਕੋਈ ਪ੍ਰੋਜੈਕਟ ਨਹੀਂ ਚੱਲਦਾ ਪਿਆ। ਜਦੋਂ ਦਾ ਸਾਡਾ ਸਰਪੰਚ ਬਣਿਆ ਉਦੋਂ ਤੋਂ ਇੱਕ ਚਮਚ ਸੀਮੈਂਟ ਦਾ ਨਹੀਂ ਇੱਥੇ ਲਾਇਆ ਗਿਆ ਜੀ। ਠੀਕ ਹੈ ਜੀ। ਰਹਿੰਦਾ ਖੁੰਦਾ ਸਾਨੂੰ ਰੋਜ਼ ਨਵੇਂ ਤੋਂ ਨਵਾਂ ਇੱਥੇ ਮਸਲਾ ਖੜਾ ਕਰ ਦਿੰਦੇ ਆ ਜੀ। ਸਾਡੇ ਲੋਕ ਡੇਲੀ ਕਮਾ ਕੇ ਡੇਲੀ ਖਾਣ ਵਾਲੇ ਆ ਨਿੱਤ, ਪਰ ਇਹਨਾਂ ਨੂੰ ਮਤਲਬ ਕੰਮ ਛੱਡ ਕੇ ਧਰਨੇ ਕਰਨੇ ਪੈਂਦੇ ਆ, ਮੁਜ਼ਾਹਰੇ ਕਰਨੇ ਪੈਂਦੇ ਆ। ਮਤਲਬ ਜਿਵੇਂ ਕਹਿੰਦੇ ਨੇ ਕੰਮ ਲਾਤੇ ਜੀ, ਬੰਨ ਤੇ ਲੋਕ, ਸਾਡੇ ਲੋਕਾਂ ਨੂੰ ਬੰਨ ਦਿੱਤਾ ਗਿਆ ਜੀ।
ਹੂੰ ਪਰ ਹੁਣ ਜੇਕਰ ਕੋਈ ਉਮੀਦਵਾਰ, ਜਿਵੇਂ ਹੁਣ ਅ, ਬਲਾਕ ਸੰਮਤੀ ਦੀਆਂ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹ ਆਉਂਦਾ ਤੁਹਾਡੇ ਕੋਲੇ ਵੋਟਾਂ ਮੰਗਣ, ਕਿਉਂਕਿ ਵੋਟਾਂ ਵੇਲੇ ਹਰ ਕੋਈ ਚੇਤੇ ਆ ਜਾਂਦਾ, ਵੈਸੇ ਭਾਵੇਂ ਤੁਹਾਡੇ ਕੋਲ ਨਾ ਆਉਂਦੇ ਹੁਣ, ਪਰ ਹੁਣ ਤਾਂ ਆਉਣਗੇ ਉਹ, ਚੌਦਾਂ ਤਰੀਕ ਨੂੰ ਚੋਣਾਂ ਨੇ, ਆਉਣ ਦਿਓਗੇ? ਕੀ ਕਹੋਗੇ ਉਹਨਾਂ ਨੂੰ ਫਿਰ?
ਬਿਲਕੁਲ ਜੀ, ਪੂਰਨ ਤੌਰ ਤੇ ਬਾਈਕਾਟ ਹੈ ਜੀ। ਔਰ ਸਾਡੇ ਜਿਹੜੇ ਨੌਜਵਾਨ ਮੁੰਡੇ ਆ ਜੀ, ਪੋਸਟਰ ਛਪਾਏ ਹੋਏ ਆ ਜੀ, ਬਾਹਰ ਮੋੜ ਤੇ ਲਾਇਆ ਹੋਇਆ ਜੀ, ਔਰ ਸਾਰਿਆਂ ਦੀ ਜ਼ੁਬਾਨ ਤੇ ਇੱਕੋ ਗੱਲ ਆ ਜੀ ਵੀ ਵੋਟਾਂ ਦਾ ਬਾਈਕਾਟ ਆ, ਇੱਥੇ ਕੋਈ ਨਾ ਆਵੇ ਜੀ। ਠੀਕ ਹੈ ਜੀ। ਮਤਲਬ ਕੋਈ ਵੀ ਇੱਥੇ ਰਾਜੀ ਨੀਗਾ ਕਿਸੇ ਕੈਂਡੀਡੇਟ ਨੂੰ ਦੇਖ ਕੇ, ਕੋਈ ਕਿਸੇ ਪਾਰਟੀ ਦਾ ਪ੍ਰਚਾਰ ਕਰਨ ਆਵੇ, ਬਿਲਕੁਲ ਪੂਰਨ ਤੌਰ ਤੇ ਬਾਈਕਾਟ ਹੈ ਜੀ।
ਹੂੰ ਅੱਛਾ, ਉੱਥੇ ਬਾਈ ਅ, ਸਵਾਲ ਇੱਥੇ ਇਹ ਹੈ ਕਿ ਹਲਕਾ ਦੇ ਵਿਧਾਇਕ ਜੋ ਹੁੰਦੇ ਆ ਸਭ ਤੋਂ ਉੱਪਰ ਉਹਨਾਂ ਨੂੰ ਮੰਨਿਆ ਜਾਂਦਾ, ਚਲੋ ਕਿ ਉਹਨਾਂ ਕੋਲੇ ਗੱਲ ਕਰੀਏ, ਕੀ ਤੁਸੀਂ ਹਲਕਾ ਵਿਧਾਇਕ ਨੂੰ ਮਿਲੇ ਹੋ ਕਦੇ ਜਾ ਕੇ ਜਾਂ ਉਹਨਾਂ ਕੋਲੇ ਦੱਸਿਆ ਕਿ ਸਾਡੇ ਨਾਲ ਆਹ ਕੁਝ ਵਾਪਰ ਰਿਹਾ ਹਲਕੇ ਦੇ ਵਿੱਚ ਤੁਹਾਡੇ?
ਸਤਿ ਸ਼੍ਰੀ ਅਕਾਲ ਸਰ ਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਆ। ਜਿਹੜੇ ਮੌਜੂਦਾ ਇੱਥੇ ਐਮ ਐਲ ਏ ਆ, ਉਹਨਾਂ ਕੋਲ ਅਸੀਂ ਦੋ ਵਾਰੀ ਜਾਏ ਆ ਜੀ। ਇੱਕ ਵਾਰ ਪਹਿਲਾਂ ਗਏ ਆ ਅੱਜ ਤੋਂ ਦੋ ਸਾਲ, ਤੇ ਇੱਕ ਹੁਣ ਅਸੀਂ ਮੰਨ ਲਓ ਮਹੀਨਾ ਜਦੋਂ ਦੀ ਆ ਪਾਈਪਲਾਈਨ ਪੈ ਰਹੀ ਹੈ ਉਦੋਂ ਵੀ ਜਾ ਕੇ ਆਏ ਆ। ਐਮ ਐਲ ਏ ਦੀ ਅਸੀਂ ਬਹੁਤ ਸਪੋਰਟ ਕਰੀ ਆ। ਸਪੋਰਟ ਅਸੀਂ ਐਂ ਕਰੀ ਸੀ, ਪਹਿਲਾਂ ਪਹਿਲੇ ਜਿਹੜੇ ਅਕਾਲੀ ਕਾਂਗਰਸ ਸੀ ਉਹਨਾਂ ਤੋਂ ਮੰਨ ਲਾ ਵੀ ਸਾਰੇ ਸਾਡੇ ਜਿਹੜੇ ਮੰਮੀ ਡੈਡੀ ਵਰਗੇ ਉਹਨਾਂ ਪਿੱਛੇ ਵੋਟਾਂ ਪਾਉਂਦੇ, ਉਹ ਅੱਕੇ ਪਏ ਸੀ, ਕਿਉਂਕਿ ਉਹਨਾਂ ਦਾ ਸਾਰਿਆਂ ਦਾ ਦੇਖਦੇ ਵੀ ਸਾਡੇ ਨਾਲ ਬਿਹੇਵ ਕੀ ਸੀਗਾ, ਵਿਤਕਰਾ ਹੀ ਹੁੰਦਾ ਆ ਰਿਹਾ ਸੀਗਾ। ਉੱਥੋਂ ਮੰਨ ਲਓ ਅਸੀਂ ਲਾਈਨ ਹਟਾ ਕੇ ਜਿੰਨਾ ਜੂਸ ਸੀਗਾ, ਜਿੰਨੇ ਮੰਨ ਲਓ ਆ ਨੌਜਵਾਨ ਮੁੰਡੇ ਆ ਸਾਰੇ ਸਾਡੇ ਨਾਲ ਸੀਗੇ, ਅਸੀਂ ਮੰਨ ਲਓ ਉੱਥੇ ਮੌਜੂਦਾ ਖਾਲ ਕੋਲੇ ਉਹਨੂੰ ਤੋਲਿਆ ਵੀ ਆ, ਉਹਦੇ ਕੋਲੇ ਮੰਗ ਰੱਖੀ ਸੀਗੀ ਜੀ ਸਾਡੀ, ਪਰ ਉਹਨਾਂ ਨੇ ਮੰਗ ਨਹੀਂ ਸੁਣੀ। ਜਿਹਦੇ ਵਿੱਚ ਅਸੀਂ ਮੰਨ ਲਓ ਵਿਰੋਧ ਦੇ ਤੌਰ ਤੇ ਇਹਨਾਂ ਨੇ ਝਾੜੂ ਵਾਲਾ ਸਰਪੰਚ ਉਠਾਇਆ ਸੀ, ਅਸੀਂ ਉਹਦਾ ਵਿਰੋਧ ਕਰਕੇ ਆਪਦਾ ਆਜ਼ਾਦ ਸਰਪੰਚ ਉਠਾਇਆ ਸੀਗਾ ਜੀ। ਆਜ਼ਾਦ ਸੀ ਵੀ ਸਾਡਾ ਵਿਰੋਧ ਹੀ ਸੀਗਾ ਵੀ ਮੰਨ ਲਓ ਜਿਹੜੀ ਮੌਜੂਦਾ ਸਰਕਾਰ ਨੇ ਤਾਂ ਕੁਛ ਸਾਡਾ ਕਰਿਆ ਨਹੀਂ, ਨਾ ਐਮ ਐਲ ਏ ਨੇ ਕਰਿਆ, ਜਿਹੜਾ ਇਹਨਾਂ ਨੇ ਸਰਪੰਚ ਝਾੜੂ ਉਠਾਤਾ ਵੀ ਉਹ ਸਾਡਾ ਕੀ ਹੱਲ ਕਰੂ ਜਦੋਂ ਐਮ ਐਲ ਏ ਨਹੀਂ ਕਰ ਸਕੇ ਜੀ। ਉਹੀ ਵਿਰੋਧਤਾ ਦੀ ਮੰਨ ਲਓ ਹਜੇ ਤੱਕ ਸਾਡੇ ਨਾਲ ਖਾਰ ਕੱਢੀ ਜਾ ਰਹੀ, ਸਾਡਾ ਕੋਈ ਮਸਲਾ ਨਹੀਂ ਹੱਲ ਹੋ ਰਿਹਾ ਇੱਥੇ ਜੀ।
ਹੂੰ ਵਿਧਾਇਕ ਦਾ ਕਹਿਣਾ ਕੀ ਹੈ ਕਿ ਕੀ ਕੀ ਹੱਲ ਕਰਾਂਗੇ ਜਾਂ ਤੁਹਾਡੀ ਸੁਣਵਾਈ ਹੋਊਗੀ ਜਾਂ ਨਹੀਂ ਹੁੰਦੀ?
ਕੋਈ ਸੁਣਵਾਈ ਵੀ ਨਹੀਂ, ਇੱਕ ਵਾਰੀ ਆ ਕੇ ਵੀ ਨਹੀਂ ਖੜੇ ਇੱਥੇ ਜੀ। ਮੰਗ ਪੱਤਰ ਲੈ ਲੈਂਦੇ ਆ, ਮੰਨ ਲਓ ਆ ਉਦਘਾਟਨ ਕਰਕੇ ਗਿਆ ਸਟੇਡੀਅਮ ਦਾ, ਜਿੱਥੇ ਕਹਿੰਦੇ ਅਠਾਰਾਂ ਲੱਖ ਲੱਗਣਾ, ਉੱਥੇ ਮੰਗ ਪੱਤਰ ਦੇ ਕੇ ਆਏ ਆ। ਉਹਦੀ ਮੰਨ ਲਓ ਘਰੇ ਵਾਈਫ ਮਿਲੀ ਸੀ ਆਪ ਨਹੀਂ, ਉਦੋਂ ਚੰਡੀਗੜ੍ਹ ਗਏ ਸੀਗੇ, ਉਦੋਂ ਵੀ ਉਹਨਾਂ ਨੂੰ ਉਹਦੇ ਗੱਲ ਧਿਆਨ ਚਾਹੁੰਦੇ ਪੀਏ ਨਾਲ ਸਾਡੇ ਕੋਲ ਰਿਕਾਰਡਿੰਗਾਂ ਪਈਆਂ ਮੰਨ ਲਓ ਵਿਧਾਇਕ ਦੀਆਂ, ਸਾਡੇ ਨਾਲ ਫੋਟੋਆਂ ਵਗੈਰਾ ਵੀ ਸਾਰਾ ਕੁਝ ਹੈਗੀਆਂ ਜੀ, ਪਰ ਸਾਡਾ ਕੋਈ ਹੱਲ ਨਹੀਂ ਹੈਗਾ ਜੀ। ਹੁਣ ਵੀ ਸਾਨੂੰ ਕਹਿੰਦੇ ਆ ਵੀ ਤੁਸੀਂ ਵੋਟਾਂ ਪਾ ਦਿਓ ਤੁਹਾਡਾ ਹੱਲ ਕਰ ਦਾਂਗੇ, ਪਰ ਅਸੀਂ ਹੁਣ ਨਹੀਂ ਵੋਟਾਂ ਨਹੀਂ ਪਾਉਂਦੇ ਜੀ।
ਹੂੰ
ਜੇ ਸਾਡਾ ਹੁਣ ਵੀ ਨਾ ਹੱਲ ਹੋਇਆ ਤਾਂ ਆਉਣ ਵਾਲੀਆਂ ਜਿਹੜੀਆਂ ਮੁੱਖ ਮੰਤਰੀਆਂ ਵੋਟਾਂ ਆਉਣਗੀਆਂ ਅਸੀਂ ਉਹਦਾ ਹੀ ਬਾਈਕਾਟ ਕਰਾਂਗੇ।
ਹੂੰ ਮਤਲਬ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਤੁਸੀਂ ਕਰੋਗੇ?
ਹਾਂਜੀ ਹਾਂਜੀ, ਪੂਰਨ ਤੌਰ ਜਦੋਂ ਸਾਡਾ ਕੋਈ ਹੱਲ ਹੀ ਨਹੀਂ ਹੋ ਰਿਹਾ ਜੀ। ਦੇਖੋ ਇੱਕ ਸਾਈਡ ਕੱਢ ਰੱਖਿਆ ਜੀ, ਸਾਰਾ ਵਾਰਡ ਜੋੜੋਗੇ ਤਾਂ ਇੱਕ ਹਜ਼ਾਰ ਸੰਤਾਲੀ ਵੋਟ ਆ, ਛੇ ਸੌ ਵੋਟ ਸਾਡੀ ਮੌਜੂਦਾ ਇੱਥੇ, ਜਿਹੜੇ ਦੋ ਸੌ ਸਾਡੇ ਘਰ ਆ, ਬਾਕੀ ਜਿਹੜੇ ਇੱਧਰ ਉੱਧਰ ਘਰ ਆ ਉਹ ਕੁਛ ਉਹਨਾਂ ਨਾਲ ਸਹਿਮਤ ਆ, ਅਸੀਂ ਉਹਨਾਂ ਨਾਲ ਨਹੀਂ ਸਹਿਮਤ, ਕਿਉਂਕਿ ਅਸੀਂ ਆਪਦੇ ਜਿਹੜਾ ਸਾਡਾ ਭਰਪਾ ਸੀ ਆਪਦੇ ਭਰਪੇ ਨਾਲ ਸਹਿਮਤ ਰਵਾਂਗੇ। ਛੇ ਸੌ ਵੋਟ ਆ ਸਾਡੀ, ਇਹ ਸਾਈ ਅਸੀਂ ਕਿਸੇ ਨੂੰ ਵੋਟ ਨਾ ਐਮਪੀ ਨੂੰ ਪਾਈਏ, ਨਾ ਐਮਐਲਏ ਨੂੰ ਪਾਈਏ, ਨਾ ਅਸੀਂ ਸੀਐਮ ਦੀ ਵੋਟ ਪਾਈਏ ਜੀ।
ਹੂੰ ਮਤਲਬ ਤੁਹਾਡੇ ਜਿਹੜੇ ਘਰ ਹੈ ਪੂਰਨ ਤੌਰ ਤੇ ਸਾਰਿਆਂ ਵੱਲੋਂ ਬਾਈਕਾਟ ਕੀਤਾ ਗਿਆ ਇੱਥੇ?
ਸਾਰੇ ਵੱਲੋਂ ਬਾਈਕਾਟ ਆ ਜੀ। ਇੱਕ ਮੰਨ ਲਓ ਅਲਟਰਨੇਟਰ ਆ ਜਿਹੜਾ ਲਿਖਿਆ ਹੋਇਆ ਤੁਸੀਂ ਵੈਸੇ ਦਿਖਾਈ ਦਿੱਤਾ ਜੀ, ਪਰ ਇਹਦੇ ਅਸੀਂ ਮੰਨ ਲਓ ਅਟੱਲ ਰਵਾਂਗੇ, ਆਪਦੇ ਫੈਸਲੇ ਤੋਂ ਨਹੀਂ ਹਿਲਦੇ ਜੀ।
ਹੂੰ
ਅਸੀਂ ਅਸੀਂ ਇਸ ਮਸਲੇ ਦੇ ਬਾਬਤ ਡੀਸੀ ਬਠਿੰਡਾ ਰਜੇਸ਼ ਧੀਮਾਨ ਜੀ ਨੂੰ ਲਿਖਤੀ ਪੱਤਰ ਦੇ ਕੇ ਆਏ ਸੀ, ਦੋ ਵਾਰ ਉਹਨਾਂ ਨੂੰ ਮਿਲ ਕੇ ਆਏ ਆ। ਉਹਨਾਂ ਨੇ ਸਾਡਾ ਪੱਤਰ ਪੜ੍ਹ ਕੇ ਉਹਦੇ ਤੇ ਇਨਕੁਆਰੀ ਮਾਰਕ ਕੀਤੀ ਸੀਗੀ ਐਕਸੀਅਨ ਸਾਹਿਬ ਨੂੰ, ਬਟ ਉਹਨਾਂ ਨੇ ਗਲਤ ਐਕਸੀਅਨ ਨੂੰ ਮਾਰਕ ਕਰਤੀ। ਉਸ ਐਕਸੀਅਨ ਨੇ ਉਸ ਲੈਟਰ ਤੇ ਲਿਖਤਾ ਕਿ ਇਹ ਪ੍ਰੋਜੈਕਟ ਸਾਡੇ ਡਿਪਾਰਟਮੈਂਟ ਵੱਲੋਂ ਨਹੀਂ ਚਲਾਇਆ ਜਾ ਰਿਹਾ। ਫਿਰ ਜਦੋਂ ਅਸੀਂ ਦੂਸਰੀ ਵਾਰ ਰਜੇਸ਼ ਧੀਮਾਨ ਜੀ ਨੂੰ ਮਿਲਣ ਗਏ ਆ ਤਾਂ ਉਹਨਾਂ ਨੇ ਏਡੀਸੀ ਪੂਨਮ ਮੈਡਮ ਉੱਥੇ ਬੈਠੇ ਸੀਗੇ, ਉਹਨਾਂ ਨੂੰ ਸਾਡਾ ਲੈਟਰ ਦਿੱਤਾ ਸੀ ਕਿ ਇਹਦੇ ਤੇ ਇਨਕੁਆਰੀ ਕਰੋ। ਉਹਨਾਂ ਨੇ ਸਾਡਾ ਲੈਟਰ ਰਿਸੀਵ ਕੀਤਾ ਸੀਗਾ ਔਰ ਉਹਦੇ ਤੇ ਇਨਕੁਆਰੀ ਮਾਰਕ ਕੀਤੀ ਸੀ। ਅਸੀਂ ਬੀਡੀਪੀਓ ਸਾਹਿਬ ਕੋਲੇ ਪਰਸਨਲ ਜਾ ਕੇ ਸੇਮ ਲੈਟਰ ਦੇ ਕੇ ਆਏ ਹਾਂ, ਉਹਨਾਂ ਦਾ ਡਾਇਰੀ ਨੰਬਰ, ਡਿਸਪੈਚ ਨੰਬਰ ਵੀ ਅਸੀਂ ਲੈ ਕੇ ਆਏ ਹਾਂ। ਅਸੀਂ AC ADC Bathinda development Kanchan madam ਹੈਗੇ ਆ, ਉਹਨਾਂ ਨੂੰ ਮਤਲਬ ਉਹਨਾਂ ਦੇ ਆਫਿਸ 'ਚ ਲੈਟਰ ਦੇ ਕੇ ਆਏ ਸੀ, ਉਹਨਾਂ ਦਾ ਵੀ ਡਾਇਰੀ ਨੰਬਰ, ਡਿਸਪੈਚ ਨੰਬਰ ਅਸੀਂ ਲੈ ਕੇ ਆਏ ਸੀ। ਇਹ ਇੱਕ ਮਹੀਨਾ ਪਹਿਲਾਂ ਦੀਆਂ ਗੱਲਾਂ ਅਸੀਂ ਕਰ ਰਹੇ ਹਾਂ। ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਇੱਥੇ ਕੋਈ ਅਧਿਕਾਰੀ ਨਹੀਂ ਆ ਕੇ ਖੜਿਆ ਜੀ, ਕੋਈ ਮਤਲਬ ਪੋਲੀਟੀਸ਼ੀਅਨ ਨਹੀਂ ਆ ਕੇ ਖੜਿਆ ਗਾ। ਬਿਲਕੁਲ ਸਾਰਿਆਂ ਨੇ ਸਾਨੂੰ ਨਜ਼ਰਅੰਦਾਜ਼ ਕੀਤਾ ਹੋਇਆ। ਸਾਰਿਆਂ ਦਾ ਫੋਕਸ ਕੀ ਆ ਕਿ ਇੱਕ ਵਾਰੀ ਇਹਨਾਂ ਨੂੰ ਵਰਗਲਾ ਕੇ ਇਹਨਾਂ ਦੀਆਂ ਵੋਟਾਂ ਲੈ ਲਓ, ਫਿਰ ਤੁਸੀਂ ਕੌਣ ਤੇ ਅਸੀਂ ਕੌਣ ਜੀ।
ਮਤਲਬ ਤੁਹਾਨੂੰ ਸਿਰਫ ਵੋਟ ਸਮਝ ਜਾਂਦਾ ਕਿ ਇਹ ਵੋਟਾਂ ਨੇ।
ਬਿਲਕੁਲ ਜੀ ਬਿਲਕੁਲ। ਇਹ ਮਤਲਬ ਵੋਟਾਂ ਦੇ ਨਾਲ ਨਾਲ ਮਤਲਬ ਕੁਛ ਕੁ ਲੋਕ ਤਾਂ ਐਦਾਂ ਵੀ ਸੁਣਨ ਚ ਆਇਆ ਵੀ ਕਹਿੰਦੇ ਤਾਂ ਭੇਡਾਂਗੇ, ਪੈਸੇ ਦਿਓ, ਭੇਡਾਂ ਨੂੰ ਕਿੱਧਰ ਮਰਜ਼ੀ ਹੱਕ ਲਓ।
ਹੂੰ ਤੁਹਾਡੇ ਪੋਸਟਰ ਤੇ ਵੀ ਲਿਖਿਆ ਵੀ ਸ਼ਰਾਬ ਵੱਟੇ ਵੋਟਾਂ ਪਾਉਣ ਵਾਲੇ ਜਿੱਦਾਂ।
ਅਸੀਂ ਅਸੀਂ ਹਾਂਜੀ, ਅਸੀਂ ਹੁਣ ਇਹਨਾਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਭੇਡਾਂ ਨਹੀਂ ਹੈਗੇ, ਭੇਡਾਂ ਤੁਸੀਂ ਲੋਕ ਹੋ।
ਹੂੰ
ਅਸੀਂ ਤੁਹਾਨੂੰ ਘੇਰਾਂਗੇ, ਤੁਸੀਂ ਇੱਥੇ ਵੜ ਕੇ ਦਿਖਾਓ।
ਹੂੰ
ਅਸੀਂ ਹੁਣ ਪੋਸਟਰ ਦੇ ਵਿੱਚ ਸਾਫ਼ ਸਾਫ਼ ਸ਼ਬਦਾਂ ਦੇ ਵਿੱਚ ਲਿਖਾਇਆ ਹੋਇਆ, ਚੌਦਾਂ ਤਰੀਕ ਨੂੰ ਡਾਂਗ ਤੇ ਡੇਰਾ ਰੱਖਾਂਗੇ, ਚੌਦਾਂ ਤਰੀਕ ਨੂੰ ਡਾਂਗ ਤੇ ਡੇਰਾ ਰੱਖਾਂਗੇ।
ਹੂੰ ਹੂੰ
ਉੱਪਰੋਂ ਕਾਗਜ਼ਾਂ 'ਚ ਕੋਈ ਵੀ ਚੀਜ਼ ਮੰਨ ਲਓ ਪਾਸ ਕਰਵਾ ਲੈਂਦੇ ਆ, ਕੋਈ ਸਕੂਲ ਜਾਂ ਪਾਰਕ ਵਗੈਰਾ ਜੀ,
ਠੀਕ ਹੈ ਜੀ।
ਜੀ
ਇੱਥੇ ਸਾਨੂੰ ਕਹਿੰਦੇ ਸਾਡੇ ਕੋਲ ਜਗ੍ਹਾ ਦਿਓ, ਕਹਿੰਦੇ ਸਾਡੇ ਕੋਲ ਕੋਈ ਜਗ੍ਹਾ ਹੀ ਨਹੀਂ ਸ਼ਾਮਲਾਟ ਦੀ।
ਹੂੰ
ਸੱਠ ਸੱਠ ਸੱਤਰ ਕਿੱਲੇ ਪੈਲੀ ਆ, ਉਹ ਸਾਡੀ ਪਿੰਡ ਦੇ ਅੰਡਰ ਆਉਂਦੀ ਹੈ ਜੀ। ਕਿਉਂ ਨਾ ਮੌਜੂਦਾ ਪੰਚਾਇਤ ਸਾਨੂੰ ਸ਼ਾਮਲਾਟ ਲੈ ਕੇ ਦੇਵੇ, ਅਸੀਂ ਆਪਦੇ ਪਾਰਕ ਬਣਾ ਲਈਏ, ਸਕੂਲ ਬਣਾ ਲਈਏ ਜੀ।
ਹੂੰ
ਬੱਚੇ ਸਾਡੇ ਇੱਥੋਂ ਮੰਨ ਕੇ ਦੋ ਕਿਲੋਮੀਟਰ ਦੂਰ ਸਕੂਲ ਜਾਂਦੇ ਆ ਜੀ, ਰਸਤੇ ਵਿੱਚੋਂ ਸੜਕ ਟੱਪਦੀ ਆ, ਕੱਲ੍ਹ ਨੂੰ ਕੋਈ ਹਾਦਸਾ ਹੁੰਦਾ ਕੌਣ ਜ਼ਿੰਮੇਦਾਰ ਆ ਉਹਦਾ ਜੀ?
ਤਾਂ ਹੀ ਮਤਲਬ ਬੱਚਿਆਂ ਵੱਲੋਂ ਵੀ ਬਾਈਕਾਟ ਕੀਤਾ ਗਿਆ, ਪੋਸਟਰ ਫੜੇ ਹੋਏ ਆ ਬੱਚਿਆਂ ਦੇ ਕੋਲ।
ਬੱਚਿਆਂ ਵੱਲੋਂ ਸਾਰੇ ਆ ਛੋਟੇ ਛੋਟੇ ਬੱਚੇ ਦੇਖੋ ਸਕੂਲ ਵਾਲੇ ਜੀ।
ਹੂੰ ਤਾਂ ਗੱਲਬਾਤ ਬੱਚਿਆਂ ਦੇ ਨਾਲ ਵੀ ਕਰ ਲੈਂਦੇ ਆ। ਤੁਹਾਡੇ ਹੱਥ ਵਿੱਚ ਪੋਸਟਰ ਫੜਿਆ ਕਿ ਅਸੀਂ ਚੋਣਾਂ ਦਾ ਬਾਈਕਾਟ ਕਰਦੇ ਆ, ਵੋਟ ਤੇ ਤੁਹਾਡੀ ਭਾਵੇਂ ਹਾਲੇ ਨਹੀਂ ਬਣੀ ਹੋਣੀ, ਪਰ ਕੀ ਤੁਹਾਡੇ ਬਸਤੀ ਵਿੱਚ ਕੰਮ ਕੀਤੇ ਸਰਕਾਰ ਨੇ ਕੋਈ?
ਕੁਝ ਨਹੀਂ ਕੀਤਾ ਜੀ ਬਸਤੀ 'ਚ ਕੰਮ ਸਰਕਾਰ ਨੇ।
ਹੂੰ
ਉੱਥੇ ਅਸੀਂ ਸਕੂਲ ਜਾਂਦੇ ਹੁੰਦੇ ਹਾਂ ਅਤੇ ਉੱਥੇ ਚਿੱਕੜ ਹੁੰਦਾ ਗਾ, ਸਾਨੂੰ ਲੰਘਣ ਦੀ ਪਰੇਸ਼ਾਨੀ ਹੁੰਦੀ ਆ।
ਹੂੰ
ਸਰਕਾਰ ਨੂੰ ਮੰਗ ਪੱਤਰ ਦਿੱਤੇ ਸੀ, ਉਹ ਕਹਿੰਦੇ ਵੋਟਾਂ ਤੋਂ ਬਾਅਦ ਆਵਾਂਗੇ ਅਸੀਂ।
ਅੱਛਾ, ਵੋਟਾਂ ਤੋਂ ਬਾਅਦ ਆਵਾਂ ਕਹਿੰਦੇ।
ਹਾਂਜੀ।
ਹੂੰ ਤੇ ਮੁੱਖ ਮੰਤਰੀ ਨੂੰ ਜਾਣਦੇ ਹੋ, ਭਗਵੰਤ ਮਾਨ ਨੂੰ?
ਨਾ ਜੀ।
ਹੂੰ ਨਹੀਂ ਵੈਸੇ ਜਾਣਦੇ ਹੋ, ਪਤਾ ਕਿ ਮੁੱਖ ਮੰਤਰੀ ਆਪਣੇ?
ਹਾਂਜੀ।
ਹਾਂ, ਉਮੀਦ ਸੀਗੀ ਜਦੋਂ ਆਈ ਸਰਕਾਰ ਨਵੀਂ ਬਣੀ ਕਿ ਕੰਮ ਹੋਣਗੇ?
ਹਾਂਜੀ, ਉਮੀਦ ਤਾਂ ਸੀਗੀ।
ਹਾਂ, ਫਿਰ ਕੀ ਬਣਿਆ ਬਾਅਦ ਚ?
ਬਾਅਦ 'ਚ ਬਣਿਆ ਨਹੀਂ ਕੁਝ ਜੀ।
ਹੂੰ
ਕੰਮ ਹੀ ਨਹੀਂ ਕੀਤਾ ਸਰਕਾਰ ਨੇ ਜੀ ਬਾਅਦ 'ਚ ਤਾਂ।
ਕੋਈ ਕੰਮ ਨਹੀਂ ਕੀਤਾ।
ਆ ਸਾਨੂੰ ਬੜੀ ਪਰੇਸ਼ਾਨੀ ਹੁੰਦੀ ਹੈ ਸਕੂਲ ਜਾਣ ਵੇਲੇ ਜੀ।
ਹੂੰ ਨਾ ਗੱਲ ਬਾਈ, ਜਿਵੇਂ ਉਮੀਦ ਸੀ ਕਿ ਬਦਲਾਅ ਆਊਗਾ, ਆਇਆ ਬਦਲਾਅ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ?
ਨਹੀਂ ਸਰ, ਕੋਈ ਬਦਲਾਅ ਨਹੀਂ ਗਾ। ਅੱਜ ਤੋਂ ਮੰਨ ਲਾ ਪੰਜਾਹ ਸਾਲ ਪਹਿਲਾਂ ਤਾਂ ਮਾਹੌਲ ਚੰਗਾ ਸੀ, ਅੱਜ ਜਮਾਂ ਹੀ ਬੇਕਾਰ ਕਰਤਾ ਜੀ।
ਅੱਛਾ।
ਸਾਨੂੰ ਪੂਰੀ ਉਮੀਦ ਸੀ ਵੀ ਹੁਣ ਮੰਨ ਲਾ ਵੀ ਆਮ ਆਮ ਪਾਰਟੀ ਬਹੁਤ ਚੰਗੀ ਸਰਕਾਰ ਆ, ਇਹ ਸਾਈਡ ਵਾਲੀ ਸਰਕਾਰ ਆ, ਠੀਕ ਹੈ। ਸਾਨੂੰ ਉਮੀਦ ਸੀਗੀ, ਪਰ ਸਾਡੀ ਉਮੀਦਾਂ 'ਤੇ ਪਾਣੀ ਫਿਰ ਗਿਆ ਪੂਰੀ ਤਰ੍ਹਾਂ ਤੇ। ਅਸੀਂ ਕੋਈ ਵੀ ਗੱਲ ਕਹਿੰਦੇ ਵੀ ਆਹ ਸਾਡਾ ਆਹ ਕੰਮ ਹੋ, ਸਾਡੇ ਸਾਡੇ ਕੰਮ ਨੂੰ ਸਾਈਡ 'ਤੇ ਰੱਖਿਆ ਜਾਂਦਾ ਤੇ ਆਪਣੀ ਗੱਲ ਨੂੰ ਦਬੋਚਿਆ ਜਾਂਦਾ।
ਹੂੰ ਹੂੰ
ਠੀਕ ਹੈ, ਇੱਥੇ ਨਿੱਕੇ ਨਿੱਕੇ ਬੱਚੇ ਆ, ਮਾਵਾਂ ਭੈਣਾਂ ਸਾਰੇ, ਠੀਕ ਹੈ। ਹਰ ਇੱਕ ਨੂੰ ਕਿਹਾ ਜਾਂਦਾ ਕਿ ਇਹ ਪੈਸੇ ਲੈਣ ਵਾਲੇ ਹੈ, ਬਸਤੀ ਹੈ, ਠੀਕ ਹੈ। ਜੋ ਕਿ ਸਾਡੀ ਬਸਤੀ ਹੈ ਇੱਕ ਨੰਬਰ, ਠੀਕ ਹੈ, ਬਸਤੀ ਹੈ, ਠੀਕ ਹੈ। ਸਾਰੀ ਵੋਟ ਇੱਥੋਂ ਨਿਕਲਦੀ ਹੈ, ਠੀਕ ਹੈ ਜੀ। ਇਹ ਮੰਨ ਲਓ ਸਰਕਾਰ ਜੋ ਅਸੀਂ ਜਾ
ਬੜੇ ਲੋਕ ਤੁਹਾਨੂੰ ਕਹਿੰਦੇ ਆ ਵੀ ਇਹਨਾਂ ਨੂੰ ਅ, ਸ਼ਰਾਬ ਪਿਆ ਦਿਓ ਜਾਂ ਹਜ਼ਾਰ ਰੁਪਈਆ ਪੰਜ ਸੌ ਰੁਪਈਆ ਦੇ ਦਿਓ, ਵੋਟ ਸਾਨੂੰ ਪੈ ਜਾਊਗੀ। ਪਾ ਦਿੰਦੇ ਤੁਸੀਂ ਐਂ ਵੋਟ?
ਨਹੀਂ ਸਰ ਜੀ, ਜਿਹੜਾ ਸ਼ਰਾਬ ਪੀਣ ਵਾਲਾ ਉਹਨਾਂ ਬੰਦੇ ਆਪਦੇ ਬੰਦੇ ਸ਼ਰਾਬ ਪੀਂਦੇ ਆ, ਉਹ ਆਪ ਸ਼ਰਾਬ ਪੀ ਕੇ ਆਪ ਸ਼ਰਾਬ ਆਪ ਦੀ ਵਰਤੀ ਜਾਂਦੇ ਆ, ਪਰ ਸਾਡੇ 'ਚ ਕੋਈ ਬੰਦਾ ਇਹ ਨਹੀਂ ਸ਼ਰਾਬ ਪੀਣ ਵਾਲਾ ਨਹੀਂ। ਅਸੀਂ ਸਰਕਾਰ ਨੂੰ ਮੁਰਦਾਬਾਦ ਕਹਿੰਦੇ ਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡੇ ਹੱਕ ਸਾਡੇ ਹੱਕ ਸਾਡੇ ਹੱਕ। ਅਸੀਂ ਵੋਟਾਂ ਦਾ ਪੂਰੀ ਤਰ੍ਹਾਂ ਬਾਈਕਾਟ ਕਰਦੇ ਹਾਂ। ਸਾਡੇ ਵਾਸਤੇ ਕੋਈ ਬੰਦਾ ਇੱਥੇ ਵ- ਵੋਟ ਲੈਣ ਨਾ ਆਵੇ, ਅਸੀਂ ਪੂਰੀ ਤਰ੍ਹਾਂ ਉਹਨੂੰ ਫੈਟਾਂਗੇ। ਸਾਡੇ ਕੋਲ ਡਾਂਗ ਆ ਤੇ ਡੇਰਾ ਰੱਖਾਂਗੇ। ਕੋਈ ਵੀ ਇੱਥੇ ਆਵੇ ਆ ਸੋਚ ਸਮਝ ਕੇ ਆਵੇ ਆਪਦਾ, ਠੀਕ ਹੈ।
ਆਪ ਦਾ ਜ਼ਿੰਮੇਵਾਰ ਆਪ ਨੇ ਉਹ।
ਹਾਂ, ਆਹ ਜ਼ਿੰਮੇਵਾਰ ਆਪ ਹੈ। ਸਾਡੇ ਵੱਲੋਂ ਪੂਰੇ ਤਰ੍ਹਾਂ ਇਹਦਾ ਬਾਈਕਾਟ ਹੈ।
ਹੂੰ, ਆਉਣ ਨਹੀਂ ਦਿਓਗੇ ਕਿਸੇ ਨੂੰ।
ਨ- ਬੱਚਾ ਕੋਈ ਮਰਜ਼ੀ, ਬਜ਼ੁਰਗ, ਹਰ ਇੱਕ ਬੰਨੇ, ਠੀਕ ਹੈ। ਅਸੀਂ ਪੋਸਟਰ ਬੈਨਰ ਛਪਾ ਰੱਖੇ ਨੇ, ਉੱਥੇ ਲਾ ਰੱਖੇ ਹਨ ਤੇ ਅਸੀਂ ਬਾੜ ਦੇ ਮੂਹਰੇ ਵੀ ਇੱਕ ਡਾਂਗ ਰੱਖਣੀ ਆ। ਬੰਦਾ ਕੋਈ ਵੋਟਰ ਲੈਣ ਆਊਗਾ ਬਸ ਉਹਦਾ ਕੋਈ ਇੱਕ ਇੱਕ ਅੰਜਾਮ ਬਸ ਉਹਦਾ ਡਾ- ਡੇਰਾ ਹੀ ਹੈ ਜੀ।
ਠੀਕ ਹੈ। ਵੋਟ ਪਾਉਣੀ ਵੀ ਨਹੀਂ ਤੁਸੀਂ, ਕਿਸੇ ਨੇ ਵੀ ਨਹੀਂ ਪਾਉਣੀ, ਕਿਸੇ ਨੂੰ ਵੀ ਨਹੀਂ
ਨਹੀਂ, ਕਿਸੇ ਨੇ ਵੋਟ ਕਿਸੇ ਨੇ ਵੋਟ ਨਹੀਂ ਪਾਉਣੀ ਜੀ।
ਪਾਉਣੀ ਨਹੀਂ ਵੋਟ ਜੀ ਕਿਸੇ ਨੇ।
ਸਾਡਾ ਕੋਈ ਐਤਕੀ ਨਾ ਹੱਲ ਹੋਇਆ, ਸਾਡਾ ਬਾਈਕਾਟ ਇਦਾਂ ਹੀ ਜਾਰੀ ਰਹੂਗਾ ਜੀ। ਜਿਹੜੇ ਕਹਿੰਦੇ ਨਾ ਲੋਕ ਵੇਚਦੇ ਆ ਦਾਰੂ ਲੈ ਕੇ, ਮੰਨ ਲਓ ਦਾਰੂ ਲੈ ਕੇ ਵੇਚ ਕਹਿੰਦੇ, ਪੈਸੇ ਲੈ ਕੇ ਆ, ਆਹ ਬਾਈਕਾਟ ਦਾ ਮੈਸੇਜ ਦਿੱਤਾ ਹੈ, ਸਦਾ ਹੀ ਮੰਨ ਲਓ ਜਾਰੀ ਰਹੂਗਾ ਸਾਡਾ। ਮੁੱਖ ਮੰਤਰੀ ਨੇ ਵੋਟਾਂ ਤੱਕ ਇਦਾਂ ਹੀ ਰਹੂਗਾ ਜੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਤਾਂ ਗੱਲਬਾਤ ਉਧਰ ਬੀਬੀਆਂ ਭੈਣਾਂ ਦੇ ਨਾਲ ਵੀ।
ਇਹਦੇ ਨਾਲ ਇੱਕ ਚੀਜ਼ ਇਹਦੇ ਨਾਲ ਇੱਕ ਚੀਜ਼ ਹੋਰ ਹੈ ਜੀ, ਅਸੀਂ ਅਸੀਂ ਹੁਣ ਜਿਹੜੇ ਕਿਸਾਨ ਜਥੇਬੰਦੀਆਂ ਗੀਆਂ, ਅਸੀਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਪਲੀਜ਼ ਸਾਡੇ ਵਿਰੋਧ 'ਚ ਨਾ ਖੜੋ, ਸਾਡੇ ਹੱਕ 'ਚ ਖੜੋ।
ਹਾਂਜੀ ਜੀ।
ਜਦੋਂ ਇੱਥੇ ਮਸ਼ੀਨ ਆਉਂਦੀ ਹੈ, ਜੇਸੀਬੀ ਲੈ ਕੇ ਆਉਂਦੇ ਆ, ਪਾਈਪਾਂ ਪਾਉਣ ਦਾ ਕੰਮ ਸਟਾਰਟ ਕਰਦੇ ਆ, ਤਾਂ ਉਹਨਾਂ ਦੇ ਨਾਲ ਕੀ ਹੈ, ਮੁਲਾਜ਼ਮਾਂ ਦੇ ਨਾਲ, ਡਿਪਾਰਟਮੈਂਟ ਦੇ ਜਿਹੜੇ ਮਜ਼ਦੂਰ ਆ ਉਹਨਾਂ ਦੇ ਨਾਲ ਕਿਸਾਨ ਜਥੇਬੰਦੀਆਂ ਵਾਲੇ ਆ ਜਾਂਦੇ ਆ। ਕਿਸਾਨ ਜਥੇਬੰਦੀਆਂ ਵਾਲੇ ਆ ਕੇ ਇੱਥੇ ਜਿਹੜੇ ਗਰੀਬ ਲੋਕ ਆ, ਜਦੋਂ ਇਹ ਵਿਰੋਧ ਕਰਦੇ ਆ, ਉਹਨਾਂ ਦੀ ਹੱਬ ਦੱਬ ਕਰਦੇ ਆ, ਉਹਨਾਂ ਨੂੰ ਧਮਕਾਉਂਦੇ ਆ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿਸਾਨ ਜਥੇਬੰਦੀਆਂ ਨੂੰ, ਸਾਡਾ ਤੁਹਾਡੇ ਨਾਲ ਕੋਈ ਵਿਰੋਧ ਨਹੀਂਗਾ। ਸਾਡੀ ਮੰਗ ਮਹਿਕਮੇ ਤੋਂ ਆ ਕਿ ਸਾਡਾ ਜਿਹੜਾ ਪਾਣੀ ਦਾ ਨਿਕਾਸ ਆ ਇਹਨੂੰ ਵੀ ਵਿਚਾਰਿਆ ਜਾਵੇ। ਪਲੀਜ਼ ਤੁਸੀਂ ਸਾਡਾ ਵਿਰੋਧ ਨਾ ਕਰੋ, ਸਾਡੇ ਹੱਕ 'ਚ ਖੜੋ, ਸਾਡੀ ਹੈਲਪ ਕਰੋ। ਦੂਜੀ ਮੰਗ, ਦੂਜਾ ਅਸੀਂ ਆਪਣੇ ਨਾਲ ਮਿਲਾਉਣਾ ਚਾਹੁੰਦੇ ਆ ਉਹਨਾਂ ਲੋਕਾਂ ਨੂੰ ਜਿਹੜੇ ਗਊ ਮਾਤਾ ਦੇ ਨਾਮ ਤੇ ਘੁਟਾਲੇ ਕਰਦੇ ਆ, ਗਊ ਮਾਤਾ ਦਾ ਸਹਾਰਾ ਲੈ ਕੇ ਵੱਡੀਆਂ ਵੱਡੀਆਂ ਪੋਸਟਾਂ ਤੇ ਬਹਿੰਦੇ ਆ, ਗਊ ਮਾਤਾ ਦਾ ਨਾਮ ਲੈ ਕੇ ਪ੍ਰਧਾਨੀਆਂ ਲੈਂਦੇ ਆ, ਪੈਸਾ ਖਾਂਦੇ ਆ, ਫੰਡ ਖਾਂਦੇ ਆ। ਸਾਡੇ ਗੋਨਿਆਣਾ ਮੰਡੀ ਦੇ ਵਿੱਚ ਦੋ ਗਊਸ਼ਾਲਾ ਹੈਗੀਆਂ। ਅਸੀਂ ਤੁਹਾਨੂੰ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪਲੀਜ਼ ਸਾਨੂੰ ਜੁਆਇਨ ਕਰੋ, ਕਿਉਂਕਿ ਜੇ ਅੰਡਰਗਰਾਉਂਡ ਪਾਈਪਾਂ ਪੈ ਜਾਣਗੀਆਂ, ਇਹ ਸਾਰੀ ਪੈਣਗੀਆਂ, ਜਿਹੜੇ ਅਵਾਰਾ ਪਸ਼ੂ, ਅਵਾਰਾ ਜਾਨਵਰ ਆ, ਉਹ ਪਾਣੀ ਕਿੱਥੋਂ ਪੀਣਗੇ? ਇਹ ਵੀ ਗੱਲ ਵਿਚਾਰਨ ਵਾਲੀ ਆ। ਸੋਚੋ, ਸਾਡਾ ਸਾਥ ਦਿਓ। ਸਾਡਾ ਕਿਸੇ ਨਾਲ ਜਾਤੀ ਵਿਤਕਰਾ ਨਹੀਂ, ਸਾਡਾ ਕਿਸੇ ਨਾਲ ਨਿੱਜੀ ਵੈਰ ਨਹੀਂ।
ਜੀ।
ਅਸੀਂ ਆਪਣਾ ਸੰਘਰਸ਼ ਕਰ ਰਹੇ ਹਾਂ, ਆਪਣੇ ਹੱਕ ਲੈਣ ਲਈ ਕਰ ਰਹੇ ਹਾਂ। ਜੇ ਅਸੀਂ ਅੱਜ ਸੰਘਰਸ਼ ਨਹੀਂ ਕਰਾਂਗੇ, ਕੱਲ੍ਹ ਨੂੰ ਸਾਡੇ ਘਰਾਂ ਦਾ ਪਾਣੀ ਸਾਡੇ ਘਰਾਂ ਦੇ ਵਿੱਚ ਦਾਖਲ ਹੋ ਜਾਊਗਾ। ਹੋ ਵੀ ਚੁੱਕਿਆ ਗਾ, ਪੰਜਾਹ ਪਰਸੈਂਟ ਤੋਂ ਵੱਧ ਪਾਣੀ ਘਰਾਂ ਦਾ ਘਰਾਂ ਦੇ ਵਿੱਚ ਦਾਖਲ ਹੋ ਚੁੱਕਿਆ। ਸਾਡੇ ਜਿਹੜੇ ਬੱਚੇ ਆ ਸਾਹ ਦੀਆਂ ਬਿਮਾਰੀਆਂ ਨਾਲ ਪਰੇਸ਼ਾਨ ਹੈ, ਪੇਟ ਦੀਆਂ ਬਿਮਾਰੀਆਂ ਨਾਲ ਪਰੇਸ਼ਾਨ ਆ, ਡੇਂਗੂ, ਚਿਕਨਗੁਨੀਆ, ਸੌ ਤਰ੍ਹਾਂ ਦੀਆਂ ਇੱਥੇ ਬਿਮਾਰੀਆਂ ਹੈਗੀਆਂ ਜੀ। ਇੱਥੇ ਲੇਡੀਜ਼ ਪ੍ਰੈਗਨੈਂਟ ਹੈਗੀਆਂ ਹੈਗੀਆਂ, ਤੁਸੀਂ ਦੇਖੋ ਪ੍ਰੈਗਨੈਂਟ ਲੇਡੀਜ਼ ਨੂੰ ਤਾਂ ਪਹਿਲਾਂ ਹੀ ਕਿੰਨੇ ਕਸ਼ਟ ਹੁੰਦੇ ਆ। ਇਹ ਗੰਦੇ ਪਾਣੀ ਨਾਲ ਗੰਦਾ ਪਾਣੀ ਪੀਊਗੀ ਜਾਂ ਇਹ ਗੰਦੇ ਸਮੈਲ ਆਉਂਦੀ ਪਈ ਆ, ਤਾਂ ਉਹ ਗੱਲ ਕਿੱਥੇ ਜਾਂਦੀ ਹੈ, ਕਿੰਨੀਆਂ ਬਿਮਾਰੀਆਂ ਨਾਲ ਜੂਝਣਾ ਪਊਗਾ ਜੀ।
ਠੀਕ ਹੈ ਜੀ। ਇੱਥੇ ਜਿਹੜੀਆਂ ਸਰਕਾਰ ਦੀਆਂ ਆਪਾਂ ਕਹਿੰਦੇ ਹਾਂ ਸਰਕਾਰ ਨੇ ਸਵੱਛ ਭਾਰਤ ਅਭਿਆਨ ਚਲਾਇਆ ਹੋਇਆ ਜੀ, ਉਹ ਇੱਥੇ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ ਜੀ। ਇੱਥੇ ਜਿਹੜੀਆਂ ਸਰਕਾਰ ਹੈਲਥ ਸੇਵਾਵਾਂ ਲਈ, ਸਿਹਤ ਸੇਵਾਵਾਂ ਲਈ ਚਲਾਉਂਦੀ ਆ, ਪਾਲਿਸੀਜ਼ ਬਣਾਉਂਦੀ ਆ, ਗਾਈਡਲਾਈਨਸ ਇਸ਼ੂ ਕਰਦੀ ਆ, ਇੱਥੇ ਸਾਡੇ ਸਰਕਾਰੀ ਹਸਪਤਾਲ ਹੈਗਾ ਜੀ ਜਿਹੜਾ ਕਿ ਚੌਂਤੀ ਪੈਂਤੀ ਪਿੰਡਾਂ ਨੂੰ ਲੱਗਦਾ ਜੀ, ਬਹੁਤ ਵੱਡਾ ਹਸਪਤਾਲ ਆ। ਉੱਥੋਂ ਦਾ ਕੋਈ ਵੀ ਅਧਿਕਾਰੀ ਜੀ, ਐਸ ਐਮ ਓ ਇੱਥੇ ਇੱਕ ਵਾਰ ਵੀ ਮੌਕਾ ਦੇਖਣ ਨਹੀਂ ਆਇਆ ਜੀ। ਠੀਕ ਆ। ਸਿਹਤ ਵਿਭਾਗ ਵੱਲੋਂ ਔਰ ਸਿਹਤ ਮੰਤਰਾਲੇ ਵੱਲੋਂ ਟਾਈਮ ਟੂ ਟਾਈਮ ਕੰਪੇਨਸ ਚਲਾਈਆਂ ਜਾਂਦੀਆਂ ਜੀ, ਜਿਨ੍ਹਾਂ ਦੇ ਵਿੱਚ ਹੁੰਦਾ ਕਿ ਦੇਖੋ ਇੱਥੇ ਪਾਣੀ ਦੀ ਪਾਣੀ ਤਾਂ ਨਹੀਂ ਖੜਾ ਹੈਗਾ ਜੀ, ਗੰਦਾ ਪਾਣੀ ਤਾਂ ਨਹੀਂ ਖੜਾ ਹੈਗਾ, ਔਰ ਇੱਥੇ ਕੋਈ ਡੇਂਗੂ ਦਾ ਮੱਛਰ ਤਾਂ ਨਹੀਂ ਪੈਦਾ ਹੋ ਰਿਹਾ, ਬਿਮਾਰੀਆਂ ਤਾਂ ਨਹੀਂ ਪੈਦਾ ਹੋ ਰਹੀਆਂ। ਇੱਥੇ ਕੋਈ ਅਧਿਕਾਰੀ ਨਹੀਂ ਆਇਆ। ਉਸ ਤੋਂ ਬਾਅਦ ਕੀ ਹੈ ਜੀ, ਇੱਥੇ ਵਾਤਾਵਰਨ ਨੂੰ ਸਾਫ਼ ਰੱਖਣ ਦੇ ਲਈ ਸੌ ਤਰ੍ਹਾਂ ਦੀਆਂ ਕੰਪੇਨ ਸਰਕਾਰ ਵੱਲੋਂ ਚਲਾਈ ਜਾਂਦੀਆਂ, ਉਹ ਵੀ ਸਾਰੇ ਜਿਹੜੇ ਕੰਪੇਨ ਚਲਾਉਣ ਵਾਲੇ ਆ ਜਾਂ ਉਹਨਾਂ ਦੇ ਕੰਸਰਨਡ ਅਫਸਰ ਹੈਗੇ ਆ, ਸਾਰੇ ਉਹ ਵੀ ਸੁੱਤੇ ਹੋਏ ਆ ਜੀ। ਉਸ ਤੋਂ ਬਾਅਦ ਕੀ ਆ, ਸਰਕਾਰ ਦਾ ਸਾਡਾ ਆਪਣੇ ਸੰਵਿਧਾਨ 'ਚ ਲਿਖਿਆ ਹੋਇਆ ਕਿ ਜਿਹੜਾ ਸਾਨੂੰ ਸਾਫ਼ ਸੁਥਰੀ ਜ਼ਿੰਦਗੀ ਦੇਣਾ ਸਰਕਾਰ ਦਾ ਪਹਿਲ ਦੇ ਆਧਾਰ ਤੇ ਹੱਕ ਬਣਦਾ, ਔਰ ਸਾਡਾ ਹੱਕ ਬਣਦਾ ਇੱਕ ਸਾਫ਼ ਸੁਥਰੀ ਜ਼ਿੰਦਗੀ ਲੈਣਾ। ਅਸੀਂ ਜਿਹੜੀ ਅੱਜ ਜੰਗ ਲੜ ਰਹੇ ਹਾਂ, ਅੱਜ ਅਸੀਂ ਜੰਗ ਲੜ ਰਹੇ ਹਾਂ, ਆਪਣਾ ਮੋਰਚਾ ਖੋਲ੍ਹਿਆ ਹੋਇਆ, ਬਰਾਬਰਤਾ ਦੇ ਲਈ ਖੋਲ੍ਹਿਆ ਹੋਇਆਗਾ, ਆਪਣੇ ਹੱਕਾਂ ਲਈ ਖੋਲ੍ਹਿਆ ਹੋਇਆਗਾ, ਆਪਣੇ ਮਾਣ ਸਨਮਾਨ ਦੀ ਲੜਾਈ ਲੜ ਰਹੇ ਹਾਂ ਤੇ ਅਸੀਂ ਵੀ ਸਾਫ਼ ਸੁਥਰਾ ਜੀਵਨ ਚਾਹੁੰਦੇ ਹਾਂ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡਾ ਕਿਸੇ ਨਾਲ ਨਿੱਜੀ ਵਿਤਕਰਾ ਨਹੀਂ, ਕੋਈ ਜਾਤੀ ਵਿਤਕਰਾ ਨਹੀਂ, ਕਿਰਪਾ ਕਰਕੇ ਸਾਡਾ ਸਾਥ ਦਿਓ, ਸਾਡੇ ਹੱਕ 'ਚ ਖੜੋ।
ਜੀ, ਤਾਂ ਗੱਲਬਾਤ ਔਰਤਾਂ ਭੈਣਾਂ ਬੀਬੀਆਂ ਨਾਲ ਵੀ ਕਰਦੇ ਹਾਂ। ਕਿਵੇਂ ਦੇਖਦੇ ਹੋ ਸਰਕਾਰ ਨੇ ਜਦੋਂ ਆਉਣਾ ਸੀਗਾ ਉਦੋਂ ਕਹਿੰਦੇ ਸੀ ਕਿ ਔਰਤਾਂ ਦਾ ਦਰਜਾ ਅਸੀਂ ਉੱਪਰ ਚੁੱਕਾਂਗੇ, ਬਰਾਬਰਤਾ ਦੇ ਹੱਕ ਦੇਵਾਂਗੇ, ਹਜ਼ਾਰ ਰੁਪਏ ਦਾ ਐਲਾਨ ਕੀਤਾ ਸੀਗਾ, ਹੋਰ ਕਈ ਐਲਾਨ ਕੀਤੇ ਆ, ਕੀ ਬਦਲਾਅ ਆਇਆ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ?
ਨਹੀਂ ਜੀ, ਬਿਲਕੁਲ ਵੀ ਬਦਲਾਅ ਨਹੀਂ ਆਇਆ। ਇਦੋਂ ਵੀ ਸਾਡੀ ਜ਼ਿੰਦਗੀ ਬਦ ਤੋਂ ਬੱਤਰ ਹੋ ਗਈ ਹੈਗੀ। ਜਿਹੜਾ ਸਾਡੀ ਹੁਣ ਇਹ ਸਮੇਂ ਦੀ ਮੰਗ ਹੈਗੀ ਹੈਗੀ ਸੀਵਰੇਜ ਦੀ ਸਮੱਸਿਆ, ਸਾਡਾ ਦੇਖੋ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਕਿਸੇ ਕਿਸਾਨਾਂ ਨਾਲ ਵੈਰ ਵਿਰੋਧ ਨਹੀਂ। ਅਸੀਂ ਮੇਨ ਸਾਡੀ ਮੰਗ ਇਹੀ ਹੈ ਵੀਰ ਜੀ, ਜਿਹੜੇ ਸਾਡੇ ਸੀਵਰੇਜ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ, ਉਸ ਤੋਂ ਬਾਅਦ ਪਾਈਪਾਂ ਪਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਤੇ। ਤੇ ਜਿਹੜਾ ਇੱਕ ਹਜ਼ਾਰ ਰੁਪਏ ਦੀ ਗੱਲ ਕਰਦੇ ਹੋ, ਉਹ ਤਾਂ ਦੇਖੋ ਜੀ ਤੁਸੀਂ ਆਪ ਹੀ ਦੇਖਦੇ ਹੋ, ਪਿੰਡ ਪਿੰਡ ਜਾਂਦੇ ਹੋਗੇ, ਦੇਖੋ ਕੁਛ ਵੀ ਕਿਤੇ ਵੀ ਕੁਛ ਵੀ ਨਹੀਂ ਮਿਲਿਆ। ਇਹ ਸਰਕਾਰ ਤਾਂ ਬਿਲਕੁਲ ਜ਼ੀਰੋ ਹੋਈ ਆ। ਇਹਨਾਂ ਗੱਲਾਂ 'ਚ ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ।
ਮਾਤਾ, ਜੇਕਰ ਆਉਂਦਾ ਕੋਈ ਵੋਟਾਂ ਮੰਗਣ, ਦਿਓਗੇ ਵੋਟ ਉਹਨਾਂ ਨੂੰ?
ਨਾ ਬੇਟਾ, ਇੱਥੇ ਸਾਡੇ ਆ ਮੈਨੂੰ ਲੱਗਦੀ ਅਸੀਂ ਉਦੋਂ ਜੰਮੇ ਵੀ ਨਹੀਂ ਹੋਵਾਂਗੇ ਜਦੋਂ ਦਾ ਖਾਲਾ ਬਣਿਆ ਤੇ ਪਾਣੀ ਲੰਘਦਾ ਸੀ।
ਹੂੰ
ਪੰਜਾਹ ਸਾਲ ਹੋ ਗਏ ਮੈਨੂੰ ਇੱਥੇ ਆਈ ਨੂੰ, ਕੋਈ ਇੱਥੇ ਰੁਕਾਵਟ ਨਹੀਂ ਸੀ। ਹੁਣ ਵੋਟਾਂ ਲੈ ਲੈਂਦੇ, ਸਾਡਾ ਕੋਈ ਮਸਲਾ ਹੱਲ ਨਹੀਂ ਕਰਦੇ। ਜਿਹੜੇ ਸਾਡੇ ਪੋਤੇ ਆ, ਪੋਤਾ ਉਹ ਕੀ ਕਰਨਗੇ? ਜੇ ਹੁਣ ਇੱਥੇ ਮੀਂਹ ਪੈ ਗਿਆ ਤੇ ਬੱਚੇ ਡੁੱਬਣਗੇ ਹੀ, ਸਾਡੇ ਘਰ ਵੀ ਸਾਡੇ ਡਿੱਗਣਗੇ, ਅਸੀਂ ਕਿੱਥੋਂ ਗਰੀਬ ਬਣਾ ਲਾਂਗੇ?
ਬਿਲਕੁਲ। ਦਿਓਗੇ ਮਾਤਾ ਵੋਟ?
ਨਹੀਂ ਦਿੰਦੇ ਜੀ, ਡਾਂਗ ਖਿੱਚਾਂਗੇ, ਕਿਸੇ ਨੂੰ ਵੋਟ ਨਹੀਂ ਪਾਉਂਦੇ ਅਸੀਂ, ਜਮਾ ਨਹੀਂ ਵੋਟ ਪਾਉਂਦੇ ਕਿਸੇ ਨੂੰ ਵੀ ਨਹੀਂ ਪਾਉਂਦੇ ਅਸੀਂ, ਕਿਸੇ ਨੂੰ ਵੀ ਨਹੀਂ।
ਮਤਲਬ ਕਿਸੇ ਪਾਰਟੀ ਨੂੰ ਵੀ ਨਹੀਂ ਪਾਉਣੀ?
ਬਾਈਕਾਟ ਆ ਸਾਡਾ ਤਾਂ ਜੀ।
ਕੇ ਜਾ ਚੁੱਕੀਆਂ ਸਾਰੀਆਂ ਪਾਰਟੀਆਂ ਨੂੰ ਅਸੀਂ ਹੁਣ ਤੱਕ ਦੇਖ ਚੁੱਕੇ ਹਾਂ, ਪੰਜਾਹ ਸਾਲ ਹੋ ਗਏ ਸਾਡੀ ਬਸਤੀ ਬਣੀ ਨੂੰ, ਕਿ ਸਾਰੀਆਂ ਪੰਚਾਇਤਾਂ ਆਈਆਂ, ਹਰੇਕ ਪਾਰਟੀ ਦੀ ਪੰਚਾਇਤ ਆਈ ਆ, ਸਭ ਬਾਅਦ 'ਚ ਇਹ ਕਹਿ ਦਿੰਦੇ ਆ ਕਿ ਇਹ ਬਸਤੀ ਤਾਂ ਜਿਹੜੀ ਹੈਗੀ ਆ ਵਿਕੀ ਹੋਈ ਆ।
ਕੋਈ ਵੀ ਕੰਮ ਸਾਡਾ ਕੀਤਾ ਨਹੀਂ ਜਾਂਦਾ। ਸਕੂਲ ਸਾਡਾ ਬਣਿਆ ਚਿੜੀਆ ਬਸਤੀ ਦੇ ਨਾਮ ਤੇ ਬਣਿਆਗਾ, ਉਹ ਪਿੰਡ ਵਿੱਚ ਬਣਾਇਆ ਗਿਆ, ਇੱਥੇ ਕਿਉਂ ਨਹੀਂ ਬਣਾਇਆ ਗਿਆ? ਸਾਡੇ ਬੱਚੇ ਡੇਢ ਕਿਲੋਮੀਟਰ ਬਾੜ ਤੁਰ ਕੇ ਜਾਂਦੇ ਆ। ਦੋਨੋਂ ਪਾਸੇ ਜਿਹੜੀ ਸੜਕ ਲੱਗਦੀ ਆ ਸਾਡੀ ਬਸਤੀ ਨੂੰ, ਦੋਨਾਂ ਪਾਸਿਓਂ ਟੁੱਟੀ ਹੋਈ ਆ। ਬੱਚੇ ਸਾਡੇ ਬਿਲਕੁਲ ਵੀ ਪੂਰੇ ਗਾਰੇ ਦੇ ਵਿੱਚ ਦੀ ਲੰਘ ਕੇ ਜਾਂਦੇ ਆ ਜੀ।
ਤਾਂ ਤਸਵੀਰ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ ਕਿ ਪੂਰੀ ਦੀ ਪੂਰੀ ਬਸਤੀ ਦਾ ਜਿਹੜਾ ਇਕੱਠ ਹੈ ਉਹ ਇੱਥੇ ਹੋਇਆ। ਉਹਨਾਂ ਦਾ ਕਹਿਣਾ ਕਿ ਸਾਡੇ ਕੋਲ ਕੋਈ ਵੀ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸਮਿਤੀ ਦੀਆਂ ਵੋਟਾਂ ਮੰਗਣ ਦੇ ਲਈ ਨਾ ਆਵੇ ਕੋਈ ਵੀ ਪਾਰਟੀ, ਚਾਹੇ ਉਹ ਸੱਤਾ ਧਿਰ ਆ ਚਾਹੇ ਉਹ ਵਿਰੋਧੀ ਧਿਰ ਆ, ਕੋਈ ਵੀ ਸਾਡੇ ਕੋਲ ਚੋਣ ਚੋਣਾਂ ਦੇ ਵਿੱਚ ਵੋਟਾਂ ਮੰਗਣ ਨਾ ਆਵੇ, ਨਹੀਂ ਤਾਂ ਉਹਨਾਂ ਦੇ ਜੇ ਨਾਲ ਅਸੀਂ ਬੁਰਾ ਵਰਤਾਵ ਕਰਾਂਗੇ, ਕਿਉਂਕਿ ਪੂਰੇ ਰੋਹ ਦੇ ਵਿੱਚ ਨੇ ਲੋਕ। ਤਾਂ ਉਮੀਦ ਕਰਦੇ ਹਾਂ ਕਿ ਸਰਕਾਰਾਂ ਦੇ ਵੱਲ ਧਿਆਨ ਦੇਊਗੀ ਤੇ ਵਾਕਿਆ ਦੇ ਵਿੱਚ ਜੋ ਹੱਲ ਨੇ ਉਹ ਕੀਤੇ ਜਾਣਗੇ।